ਸਤਿ ਸ੍ਰੀ ਅਕਾਲ ਜੀ। ਮੋਟਰ 'ਤੇ ਪਹੁੰਚੇ ਵੇ ਅਮਨੇ ਵਾਲੀ ਪਰ ਅੱਜ। ਸਵੇਰੇ ਸਵੇਰੇ ਵਿਹਲੇ ਬੈਠੇ ਤੇ ਅੱਜ ਮਿਸਤਰੀ ਆਇਆ ਨਹੀਂ ਤਾਂ ਘਰਾਂ। ਕੱਖ ਕੁੱਖ ਵੱਢ ਕੇ ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਂਦੇ ਆਦੋ ਵਾਲੇ ਪਿੰਡ ਤੇ। ਇੱਧਰ ਅਮਨੇ ਕੋਲ ਪਹੁੰਚ ਗਏ। ਮਿਲੋ ਜੀ ਅਮਨੇ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ।
ਇਹ ਜੀਰੀ ਲੱਗਿਆ ਪਤਾ ਲਾਉਣ ਹੁਣ, ਪਰ ਲੇਬਰ ਦੇ ਸਿਰ ਪਰੇ ਬੈਠਾ ਇਹ, ਕਹਿੰਦਾ ਵੀ ਡੱਕੇ ਚਿਣ ਚਿਣ ਕੇ ਲਾਓ। ਹੈਂ?
ਬਾਈ ਆਏਂ ਆ।
ਹਾਂ।
ਮੁੜ ਕੇ ਡੱਕੇ ਲਾਉਣ ਦੀ ਲੋੜ ਨਹੀਂ, ਇੱਕ ਵਾਰ ਕੋਲ ਖੜ ਕੇ ਵਧੀਆ ਲਵਾ ਦੇ। ਇੱਕ ਅੱਧਾ ਵਿੱਚ ਬੰਦਾ ਹੁੰਦਾ ਹੀ ਆ।
ਹੁੰਦਾ, ਪੱਕੀ ਗੱਲ ਆ ਇਹ ਤੇਰੀ।
ਚਾਹੇ ਇੱਕ ਵਾਰ ਕੋਲ ਜਾ ਕੇ ਫਿਰ ਦੂਰ ਖੜ ਜਾ, ਉਹਨੂੰ ਡਰ ਹੈ।
ਹਾਂ, ਉਹਨੂੰ ਡਰ ਆ। ਚਾਹੇ ਥੋੜ੍ਹੀ ਜਿਹੀ ਦੂਰੇ ਖੜਾ ਰਹੇ, ਜਿੱਕਣਾ ਤੂੰ ਬੈਠਾ ਤਾ ਖੂਹ ਪਰ, ਥੋੜ੍ਹੀ ਜਿਹੀ ਦੂਰ ਇਹਨੂੰ ਆਏਂ ਵੀ ਸਰਦਾਰ ਬੈਠਾ।
ਚਾਹੇ ਫੋਨ ਚਲਾਈ ਜਾ, ਉਹਨੂੰ ਆਪਣਾ ਫਰਕ ਹੈ।
ਹਾਂ।
ਨਹੀਂ ਉਹਨੇ ਫਿਰ ਉਹੀ ਚਾਲ ਲੱਗ ਜਾਣਾ।
ਕਰਦੇ ਜ਼ਰੂਰ ਆ ਹੇਰਾ ਫੇਰੀ। ਦੇਖੀਂ ਜਿਹੜਾ ਬੰਦਾ ਪਿੱਛੇ ਰਹਿ ਗਿਆ, ਚਾਹੇ ਤੂੰ ਬੁੜਾ ਲਾ ਲਾ, ਕੋਈ ਸਿਆਣਾ ਲਾ ਲਾ, ਮੁੰਡਾ ਲਾ ਲਾ, ਜਿਹੜਾ ਮਰਜ਼ੀ, ਉਹਨੇ ਕਿਆ ਕਰਨਾ ਵੀ ਜੇ ਦੇਖਿਆ ਦੂਈ ਪਾਰਟੀ ਅੱਗੇ ਲੰਘ ਗਈ, ਉਹਨੇ ਡੱਕੇ ਦੂਰ ਕਰ ਦੇਣਾ।
ਉਹਨੇ ਬਰਾਬਰ ਰਲਣਾ।
ਬਰਾਬਰ ਰਲਣੇ ਨੂੰ ਉਹਨੇ ਡੱਕੇ ਦੂਰ ਕਰ ਦੇਣੇ। ਕਰਦੇ ਆ, ਸਾਡੇ ਵਾਲੇ ਵੀ ਬਹੁਤ ਕਰਦੇ ਆ, ਮੈਂ ਦੇਖਿਆ।
ਬਾਕੀ ਦਵਾਈ ਲਿਆਂਦੀ ਬਾਈ ਆਹ ਰਿਫਟ ਪਲੱਸ।
ਇਹ ਦਵਾਈ ਵਧੀਆ ਹੈ। ਅੱਗੇ ਕੱਲੀ ਰਿਫਟ ਆਉਂਦੀ ਤੀ, ਹੁਣ ਰਿਫਟ ਪਲੱਸ ਕਰਤੀ ਉਹਨਾਂ ਨੇ। ਗਾਂਹ ਨੂੰ ਰਿਫਟ ਡਬਲ ਪਲੱਸ ਹੋ ਜਾਣੀ ਗਾ।
ਉਦਾਂ ਆਇਆ ਬਾਈ, ਸਾਡੇ ਇੱਥੇ ਡੀਲਾ ਬਹੁਤ ਹੁੰਦਾ ਇਸ ਕਿਆਰੇ। ਵੀ ਯਾਰ ਇਹ ਪਾਈ ਆ, ਇੱਕ ਦਾਣਾ ਵੀ ਨਹੀਂ ਹੋਇਆ। ਦੋ ਕੁ ਦਿਨ ਪਾਣੀ ਸਹੀ ਹੋਵੇ ਨਾ।
ਡੀਲਾ ਹੁਣ ਹੋਣਾ ਵੀ ਨਹੀਂ ਆਪਣੇ, ਕਾਰਨ ਪਤਾ ਕਿਆ ਹੈ? ਲਾਈਟ ਤਾਂ ਭੱਜਦੀ ਨਹੀਂ, ਪਾਣੀ ਸਭ ਦੇ ਪੂਰੇ ਆ। ਜਦ ਪਾਣੀ ਪੂਰਾ ਏ, ਆਪੇ ਨਹੀਂ ਕੱਖ ਕੰਡਾ ਹੋਣਾ ਹੈਗਾ।
ਬਈਏ ਪਿੱਟਦੇ, ਕਹਿੰਦੇ ਭਗਵੰਤ ਮਾਨ ਪਤਾ ਨਹੀਂ ਕਿੱਥੇ ਛੱਡ ਕੇ, ਲਾਈਟ ਛੱਡ ਕੇ ਲੰਘ ਗਿਆ।
ਸਾਰੇ ਬਈਏ ਪਿੱਟਦੇ ਆ, ਮੇਰੇ ਵਾਲੇ ਰੌਲਾ ਪਾਉਂਦੇ ਉਧਰ। ਉਹਨਾਂ ਨੇ ਕਾਲੇ ਦੇ ਜਾਣਾ ਤਾਂ ਉਹ ਕਾਲੇ ਨੂੰ ਹਾਂ ਉਦਣ ਕਰ ਬੈਠੇ, ਜਿੱਦਣ ਹਰਸ਼ ਵੀ ਨੇ ਜਨਰੇਟਰ ਲਾ ਕੇ ਕੱਦੂ ਕਰਿਆ। ਉਹਨੂੰ ਐਂ ਤਾਂ ਵੀ ਸਾਨੂੰ ਕੱਦੂ ਹੀ ਨਹੀਂ ਮਿਲਣਾ ਹੈਗਾ। ਉਦਣ ਤੇ ਬਾਅਦ ਲਾਈਟ ਹੀ ਨਹੀਂ ਭੱਜੀ, ਹੁਣ ਉਹਨਾਂ ਦੀ ਜਾਨ ਨੂੰ ਬਣੀ ਪਈ ਆ।
ਕੱਦੂ ਕੱਦੂ ਹੋ ਗਿਆ।
ਕੱਦੂ ਹੀ ਕੱਦੂ ਹੋਇਆ ਪਿਆ ਹੁਣ।
ਲੇਬਰ ਭੂਰੀ ਨੂੰ ਵੀ ਨਹੀਂ ਮਿਲਦੀ।
ਤਾਂ ਹੀ ਭੂਰੀ ਨੂੰ ਪੰਗਾ ਪਿਆ।
ਪਤਾ ਕਿਆ ਕਹਿੰਦੇ ਬਾਈ? ਕਹਿੰਦੇ ਵੀ 5 ਕੁ ਦਿਨ ਦੀ ਹੋ ਗੇਮ ਆ ਸਾਰੀ।
5 ਦਿਨ ਦੀ।
ਉਹ ਤੇ ਬਾਅਦ ਮੈਂ ਵਿਹਲੀ ਹੋਆ ਫਿਰ।
ਮੈਨੂੰ 5 ਦਿਨ ਦੀ ਵੀ ਨਹੀਂ ਲੱਗਦੀ ਹੈਗੀ।
ਹਾਂ, 5-4 ਦਿਨ ਦੇ ਵਿੱਚ ਹੋ ਜਾਣਾ ਸਾਰਾ ਕੁਝ।
ਸਾਡੇ ਵਾਲਿਆਂ ਕੋਲ 4 ਕੁ ਕਿੱਲੇ ਹੀ ਹੈ, ਜੇ ਕਾਲੇ ਦੇ ਫੜ ਲਏ ਤਾਂ ਵੱਖਰੀ ਗੱਲ ਆ, 10 ਕਿੱਲੇ, ਨਹੀਂ ਤਾਂ ਉਹਨਾਂ ਕੋਲ 4-5 ਕਿੱਲੇ ਹੀ ਕੱਦੂ ਆ।
ਕੰਮ ਨਿਬੜਿਆ ਪਈ ਹੈ।
ਕੰਮ ਸਾਰਾ ਗੇੜ ਚ।
ਮਨਸੂਏ ਅਸੀਂ ਗਏ, ਮੈਂ ਕਹਿੰਦਾ 40 ਭਈਏ ਹੋਣੇ ਆ।
ਹਾਂ।
ਕਿੰਨਾ ਕੰਮ ਖਿੱਚ ਲੈਣਾ 40 ਭਈਆਂ ਨੇ, ਦੇਖ ਲੈ ਬਾਈ।
ਬਹੁਤ ਯਾਰ, ਇਹੀ ਰੋਜ਼ ਦੇ 2.5-3 ਕਿੱਲੇ ਖਿੱਚਦੇ ਆ। ਇੰਨੇ ਕਿੰਨੇ ਕੁ ਆਪਣੇ ਜੀਰੀ ਤਾਂ ਹੈ ਓ ਨਹੀਂ ਇੰਨੀ।
ਆਪਣੇ ਬੂਟਾ ਬਹੁਤ ਆ।
ਬੂਟਾ ਬਹੁਤ ਆ। ਹੁਣ ਪਰਲੀ ਤੁਹਾਡੀ ਮੋਟਰ ਵੀ 1 ਕਿੱਲਾ ਰਹਿ ਗਿਆ।
1 ਕਿੱਲਾ।
ਬਾਕੀ ਸਾਰੇ ਬੂਟੇ।
ਅੱਧਾ ਘੰਟਾ ਪਾਣੀ ਪੈਂਦਾ, ਉਹਦੇ ਬਾਅਦ ਮੋਟਰ ਬੰਦ।
ਸਾਰੀ ਵੀ ਕਿਸੇ ਦੇ ਬੂਟੇ ਆ, ਕਿਸੇ ਨੇ ਬਾਜਰਾ, ਕਿਸੇ ਨੇ ਗੰਨਾ ਲਾਤਾ।
ਬਾਕੀ ਜਿਹੜਾ ਮੀਂਹ ਪੈ ਗਿਆ ਤਾਂ ਉਹਨੇ ਬਾਜਰੇ ਬੂਜਰੇ ਨੂੰ ਪਾਣੀ ਲਾਈ ਦਿੱਤਾ।
ਪਰ ਦੁਬਾਰਾ ਬਾਜਰੇ ਮੰਗਣ ਲੱਗ ਗਏ ਪਾਣੀ ਹੁਣ।
ਪੈ ਜਾਣਾ ਫੇਰ।
ਪੈ ਜੂ।
ਵੈਸੇ ਨੈਟ ਤਾਂ ਬਾਈ ਰੋਜ਼ ਹੀ ਕਹਿੰਦਾ।
ਪਰ ਤੂੰ ਆਪੇ ਤਾਂ ਕਹਿ ਕੇ ਹਟਿਆ, ਕਹਿੰਦਾ ਜਿੱਦਣ ਅਸੀਂ ਧਾਨ ਲਾਉਂਦੇ ਉਦਣ ਪੈਂਦਾ ਹੀ ਪੈਂਦਾ।
ਇਹ ਵੀ ਕਹਿੰਦੇ ਮੋਟਰ 'ਚ ਵੜੇ ਤੇ ਭੱਜ ਗਏ।
ਇਹ ਪਿਛਲੇ ਸਾਲ ਵਾਲੀ ਆ।
ਹਾਂ, ਉਹੀ ਬੰਦੇ ਆ ਬਾਈ। ਉਦਾਂ ਲਵਾਈ ਵਧੀਆ ਕਰਦੇ ਬਾਈ।
ਲਵਾਈ ਕਰਨੀ ਹੋ ਜਾਂ ਤੂੰ ਸਿਰ ਪਰ ਤਾਂ ਬੈਠਾ ਉਹਨਾਂ ਦੇ।
ਨਾ, ਸਿਰ ਪਰ ਵੀ ਫਰਕ ਆ, ਉਦਾਂ ਵੀ ਠੀਕ ਲਾਉਂਦੇ
ਆ। 25 ਦਿਨ ਦੀ ਉਹ ਪਨੀਰੀ ਵੱਢੀ ਜਾਂਦਾ ਤੂੰ ਤਾਂ ਉੱਪਰ ਤੇ।
ਉਹ ਬਾਈ ਪਤਾ ਨਹੀਂ ਜੇ ਲੋਹਾ ਲੂਹਾ ਜਿਹਾ ਕਿਹੜਾ ਪਾਤਾ ਲਿਆ ਕੇ, ਐਡੀ ਐਡੀ ਹੋ ਗਈ।
ਅੱਜ ਤੂੰ ਆਪੇ ਦੱਸਦਾ ਸੀ 25 ਦਿਨ ਦੀ ਹੋਈ ਹਲੇ, 5 ਤਰੀਕ ਨੂੰ ਬੀਜੀ ਤੀ।
ਨਾ, ਇਹ ਬਾਈ ਬੀਜੀ ਤੀ 2-3 ਤਰੀਕ ਨੂੰ।
2-3।
ਜਿਹੜੀ ਮੂਹਰੇ ਵਾਲੀ ਇਹ ਤੇ ਬੀਜੀ 10 ਤਰੀਕ ਨੂੰ, 26।
26, 10।
26 ਲਾਉਣ ਜੋਗੀ ਹੋ ਗਈ ਬਾਈ, 1 ਫੁੱਟ ਦੀ ਹੋਈ ਪਈ ਆ।
26 ਵੱਧੀ ਪਰਲੀ ਵੀ ਤੇਰੀ ਪਨੀਰੀ ਵਧੀਆ ਜਿਹੜੀ ਵੱਢਣ ਲੱਗਿਆ ਵਾ, ਤੂੰ ਦੇਖਿਆ ਜੇ 28 ਕੁ ਦਿਨ ਦੀ ਹੋਈ ਆ, ਫਿਰ 30 ਦੀ।
28 ਦਿਨ ਦੀ ਉਹ ਬਾਈ ਕਿੱਡੀ ਆ। ਫਾਇਦਾ ਬਾਈ ਵੱਢ ਕੇ ਲਾਈ ਦਾ।
ਹਾਂ, ਹਾਂ।
ਨਹੀਂ, ਇਹ ਐਂ ਲੰਬਾ ਜਿਹਾ ਡੱਕਾ ਲਾ ਦਿੰਦੇ, ਐਂ ਲੱਗਦਾ ਫੁੱਟ ਤੱਕ ਸਿੱਧੇ ਲੱਗਦੇ ਆ।
ਇੱਕ ਨੇੜੇ ਲਾ ਦਿੰਦੇ ਆ ਫਿਰ।
ਦੂਰ ਲਾਉਂਦੇ ਜੇ ਉਹ ਇੱਕਣਾ ਸਹੀ ਲੱਗਦੀ ਆ। ਇੱਕਣਾ ਹੁਣ ਡੱਕੇ ਮਾਰਨੇ ਥੋੜ੍ਹੇ ਜਿਹੜੇ ਲੱਗਣੇ ਬਾਈ।
ਮਰ ਗਏ, ਦੁਬਾਰਾ ਲੱਗ ਜੀ ਤਾਂ ਕਿਆ ਹੋ ਗਿਆ ਲਾਉਣ।
ਨਹੀਂ, ਹੁਣ ਨਹੀਂ ਲਾਉਣੇ ਮੈਂ ਦੁਬਾਰਾ, ਹੁਣ ਘਾਣਾ ਹੀ ਤਕੜਾ ਸਿੱਟ ਦੇਣਾ ਇੱਕ ਵਿੱਚ।
ਹੁਣੀ ਬੱਸ ਕਰਾ ਦੇਣੀ ਹੈ।
ਮਾਲ ਬਸ ਜਿਹੜਾ ਪੈਣਾ ਹੁਣ ਦੋ ਘਾਣੇ ਵਧੀਆ ਪਾ ਦੇਣੇ।
ਨਾ ਨਾ, ਠੀਕ ਆ।
ਪਾਣੀ ਪੂਰਾ ਹੋ ਜਾਣਾ ਬਾਈ।
ਘਾਣੇ ਤੇ ਪਹਿਲਾਂ ਤਾਂ ਪਨੀਰੀ ਜੇ ਬਥੇਰੇ ਪਾਏ ਵੇ, ਉਹ ਤਾਂ ਕੱਖ ਦੀ ਸਪਰੇਅ ਕਰਤੀ, ਅੱਧੀ ਪਨੀਰੀ ਫੂਕਤੀ ਤੇ।
26 ਪਰ ਅਸਰ ਕਰਿਆ ਬਾਈ, ਇਹਦਾ ਪਤਾ ਨਹੀਂ ਬਰੀਕ ਹੁੰਦੀ ਹੈ। 34.25 ਪਰ ਵੀ ਕਰੀ, ਉਹਨੂੰ ਕੋਈ ਫਰਕ ਨਹੀਂ ਦੇਖਦਾ। 19 ਕਰੀਏ, 34.25 ਨੂੰ ਫਰਕ ਨਹੀਂ, ਉਹ ਥੋੜੀ ਜਿਹੀ ਝਾਲ ਚ ਫਿਰ ਤਕੜੀ ਹੀ ਚੱਲਣ ਚ।
ਚੱਲਣ ਚ ਹੁੰਦਾ ਕਈ ਜਾਂਦਾ ਵੈਰਾਈਟੀ।
ਕੁਛ ਕੁ ਬਾਈ ਇਹ ਛੋਟੀ ਬੜੀ ਦਾ ਵੀ ਫਰਕ ਤਾਂ।
ਹਾਂ, ਇਹ ਵੀ ਹੈਗਾ।
5-4 ਦਿਨ ਦਾ ਜਿਹੜਾ ਫਰਕ ਹੈ।
ਉਹ ਵੀ ਫਰਕ ਰਹਿੰਦਾ। ਜਿਹੜੀ ਪਨੀਰੀ ਬੜੀ ਹੋ ਗਈ, ਉਹਦੇ 'ਤੇ ਅਸਰ ਘੱਟ ਕਰਦੀ। ਜਿੰਨੀ ਪਨੀਰੀ ਨਰਮ ਆ, ਉਹ ਕੱਖ ਵਾਲੇ ਕੰਮ ਹੋ ਗਿਆ। ਜੇ ਤੇਰੀ ਕੱਖ ਛੋਟਾ ਏ, ਤਾਂ ਹਰੇਕ ਦਵਾਈ ਢਾ ਲੈਂਦੀ ਆ।
ਵਹਿਮ ਦਾ ਇਲਾਜ ਕੋਈ ਨਹੀਂ, ਕੱਖ ਹੈ ਨਹੀਂ ਤਾਂ ਸਪਰੇਅ ਫੇਰ ਵੀ ਕਰਤੀ।
ਤੈਨੂੰ ਕਹਿ ਤਾਂ ਹਟਿਆ ਮੈਂ ਉਦੋਂ ਵੀ ਹਟ ਜਾ, ਹਟ ਜਾ ਤੂੰ। ਤੈਨੂੰ ਦੇਖ ਕੇ ਮਲਕੀਤ ਬਾਈ ਨੇ ਵੀ ਕਰਤੀ, ਪਹਿਲਾਂ ਹਟ ਗਿਆ ਤਾਂ ਉਹ।
ਹਾਂ।
ਉਹਨੇ ਵੀ ਕਰਤੀ।
ਪਰ ਮੈਂ ਉਦਾਂ ਦਵਾਈ ਕੱਖ ਦੀ ਪਾਈ ਨਹੀਂ ਤੀ ਵਿੱਚ ਬਾਈ, ਪਹਿਲਾਂ ਜਦ ਬੀਜੇ ਕਰਦੇ ਆ। ਮੈਂ ਕਿਹਾ ਚੱਲ ਵੀ ਜੇ ਨੀਵਾਂ ਵੀ ਹੋਇਆ ਕੋਈ ਮਰ ਜਾਊਗਾ।
ਉਹ ਐਂ ਤਾਂ ਮਰ ਜਾਂਦਾ।
ਬਾਕੀ ਦੇਖਦੇ ਆ।
ਕਿਆ ਬਣਦਾ।
ਬਾਈ ਲੋਹਾ ਖਾਸਾ ਕੋ ਪਾਇਆ ਪਤਾ ਨਹੀਂ ਜੀ। ਜੇ ਕਹਣਾ ਖੇਤ ਮਾ ਚੱਲਣੀ ਚਾਹੀਦੀ ਸੀ।
ਖੇਤ 'ਚ ਵੀ ਇੱਕਣੀ ਚੱਲਣੀ ਆ ਹੁਣ ਇਹ।
ਹਾਂ, ਚੱਲਣੀ, ਸਹੀ ਗੱਲ ਹੈ।
ਹਾਂ, ਦੇਖਦਾ ਜਾਈਂ ਨਾ, ਫਾਹੇ ਵੱਢਣੇ ਆ ਤੈਂ।
ਪੂਰੀ ਨੂੰ ਮੈਂ ਕਿਹਾ, ਮੈਂ
ਬਾਕੀ ਹੁਣ ਤੇਰਾ ਪਤਾ ਨਹੀਂ ਲੱਗਦਾ, ਤੁਸੀਂ ਸਵੇਰੇ ਸ਼ਾਮ ਮਾਲ ਪਾਉਂਦਾ ਤੂੰ ਲੁਕੋ ਕੇ।
ਸਵੇਰੇ ਸ਼ਾਮ ਨਹੀਂ ਪਾਉਣਾ ਹੈਗਾ।
ਮੈਂ ਦੇਖਿਆ, ਮੈਂ ਤੈਨੂੰ ਦਿਖਾਊਂਗਾ ਤੇਰੀ ਵੀਡੀਓ ਬਣਾ ਕੇ ਵੀ ਇਹ ਸਵੇਰੇ ਸ਼ਾਮ ਮਾਲ ਸੁੱਟਦਾ।
ਪੂਰੀ ਨੇ ਬੀਜੀ ਵੀ PR 126, ਇਹ ਹੈਗੀ ਕਰਨਾਲ ਵਾਲੀ। ਮੈਂ ਕਿਹਾ ਪੂਰੀ
ਇਹ ਦੂਆ ਹੋਣਾ, ਉਹ ਆ ਡੈਲਟਾ 26 ਹੈ।
ਮੈਂ ਕਿਹਾ ਇਹ ਵੀ ਲਾ ਕੇ ਦੇਖ ਲੈ, ਤੈਨੂੰ ਵੀ ਫਰਕ ਲੱਗ ਜੂਗਾ ਆਪਣਾ।
ਡੈਲਟਾ 26 ਹੈ ਇਹ।
ਵਿੱਕੀ ਬਾਈ ਨਾਲ ਹੀ ਵੀ ਲੈ ਗਿਆ।
ਔਰ ਰਾਤ ਮੈਂ ਉਹਨੂੰ ਆਖਦਾ ਤਾਂ ਮੈਂ ਕਿਹਾ ਅਲੱਗ ਅਲੱਗ ਪਾ ਲਈਂ, ਕਿਤੇ ਇਕੱਠੀਆਂ ਕਰ ਦੇਵੇ ਹੋਰ ਕਿਤੇ।
ਦਾਤੀ ਚੱਕਣੀ ਪਵੇ।
ਦਾਤੀ ਚੱਕਣੀ ਪਵੇ ਹੋਰ ਕਿਤੇ, ਅੱਧੀ ਰਾਤ ਪੱਕ 'ਚ ਅੱਧੀ ਹਲੇ ਹਰੀ ਖੜੀ ਹੋਵੇ। 26 ਨੇ ਪਹਿਲਾਂ ਪੱਕ ਜਾਣਾ ਇਹਦੇ ਨਾਲੋਂ।
ਮੇਰੇ ਬੰਦੇ ਅੱਧੇ ਕੁ ਸਵੇਰੇ ਆ ਕੇ ਤੇ ਅੱਧੇ ਕੁ ਬਾਅਦ ਚ ਆਏ ਆ।
ਹੁਣ ਬੰਦੇ ਵੱਧ ਗਏ ਤੇਰੇ।
ਇਹ ਸਵੇਰੇ ਚਾਹ ਵੀ ਪੀ ਲਈ, ਕਹਿੰਦੇ ਇੱਕ ਵਾਰ ਹੋਰ ਲਿਆ ਹੁਣ, ਕਹਿੰਦੇ ਅੱਧੇ ਬੰਦੇ ਰਹਿ ਗਏ ਤੇ। ਮੈਂ ਕਿਹਾ ਹੁਣ 10 ਵਜੇ ਵਾਲੀ ਹੁਣੇ ਪੀ ਲੈਣੀ ਕਹਿੰਦੇ।
ਮੈਂ ਕਹਿੰਦਾ ਅੱਠ ਜਣੇ ਹੋ ਗਏ ਹੁਣ।
10 ਜਣੇ।
ਬੱਪੇ ਤਾਂ ਨੇ ਖਿੱਚ ਦੇਣਾ ਤੇਰਾ।
ਲੱਗ ਜਾਣੇ ਅੱਜ। ਤਾਂ ਹੀ ਤਾਂ ਦਵਾਈ ਲਿਆਂਦੀ, ਪਾ ਦੇਣੀ ਬਸ।
ਨਾ ਨਾ, ਵਧੀਆ, ਆ ਵੀ ਲਾਉਣੇ ਹੋਣੇ ਉਰਲੇ ਵੀ।
ਮਹਿਕ ਵਾਲੇ ਵੀ ਲੱਗ ਜਾਣੇ ਅੱਜ।
ਹਾਂ।
ਪਨੀਰੀ ਖੜੀ ਐ ਨਹੀਂ ਸੀ, ਜੇ ਘੱਟ ਵੱਧ ਗਈ ਤਾਂ 26 ਲਾ ਦੂਗੇ ਵਿੱਚ।
ਨਾ ਨਾ, ਠੀਕ ਆ।
ਬਾਸਮਤੀ ਵੀ ਵਿੱਕੀ ਨਾਲ ਵੀ ਬਾਈ ਲਾਉਣ ਜੋਗੀ ਹੋ ਗਈ ਉੱਧਰ।
ਹੋ ਗਈ, ਹੋ ਗਈ।
ਕੱਲ ਕਰਦਾ ਤਾ ਪਾਪਾ ਜੀ ਸਲਾਹ ਵੀ ਵੱਢ ਕੇ ਲਾਉਣੀ ਪਊਗੀ, ਨਰਮ ਜ਼ਿਆਦਾ।
ਕਦ ਕੁ ਲਾਉਣੀ, ਕਿਹੜੀ ਲਾਉਣਾ ਇਹਨੇ ਬਾਸਮਤੀ ਦਾ?
ਆਹੀ ਲਾਉਣਾ।
ਬਸ, ਹੋਰ ਨਹੀਂ ਲਾਉਣਾ?
ਨਹੀਂ, ਨਹੀਂ ਲੱਗਣਾ ਇੱਕ ਵੱਧ ਬਾਈ।
ਵੱਧ ਲੱਗ ਜਾਣਾ।
ਕਹਿੰਦੇ ਆਹੀ ਲਾਉਣੀ ਬਸ।
ਬਾਕੀ ਫਿਰ ਹੋਰ ਵੱਧ ਲੱਗ, ਦੂਈ ਪਨੀਰੀ ਲਾਤੀ ਨਾ।
ਲੱਗ ਜਾਣਾ। ਉਹ ਕਹਿੰਦੇ ਵੱਢ ਕੇ ਲਾਉਣੀ ਹੈ ਵੀ ਜ਼ਿਆਦਾ ਬੜੀ, ਜੱਗੇ ਨੂੰ ਕਹਿੰਦਾ ਤਾਂ ਵੀ।
ਨਹੀਂ, ਚਾਹੀਦੀ ਵੱਢ ਕੇ ਹੀ ਆ।
ਇੰਨਾ ਜ਼ਿਆਦਾ ਨਰਮ।
ਜੇ ਬੜੀ ਹੋ ਗਈ ਨਾ, ਵੱਢ ਕੇ ਲਾ ਦੇ ਇਹਨੂੰ।
ਏਦਾਂ ਹੀ ਕਰਨਾ। ਬਾਕੀ ਕਰੀਏ ਬਾਈ ਮੋਟਰ ਬੰਦ।
ਚੱਲ, ਪਾ ਦਵਾਈ ਫਿਰ।
ਪਾਣੀ ਹੁੰਦਾ ਜਾਂਦਾ ਓਵਰ।
ਪਾ ਦੇ ਦਵਾਈ। ਲਓ ਬਈ, ਮਿਸਤਰੀ ਪਹੁੰਚ ਗਿਆ। ਮਿਸਤਰੀ ਸਾਹਿਬ ਅੱਜ ਲੇਟ ਹੋ ਗਏ, ਗੱਲ ਕਿਆ ਹੈ? ਕਿੱਧਰ ਲੰਘ ਗਏ ਤੇ?
ਹੋ ਗਏ ਤੇ ਯਾਰ, ਉੱਧਰ ਲੰਘ ਗਏ ਬਾਈ।
ਇੱਧਰ ਕਵਲ ਪਰਸੋਂ ਦਾ ਕੰਮ ਪੈਂਡਿੰਗ ਪਿਆ ਤਾਂ ਹੈ। ਨਿਬੇੜਿਆ ਹੈ ਉੱਧਰ ਕਿ ਨਹੀਂ?
ਹਾਂ, ਉੱਧਰ ਹੋ ਗਿਆ ਫਾਈਨਲ। ਫਾਈਨਲ ਹੋ ਗਿਆ, ਅੱਜ ਤੁਹਾਡਾ ਵੀ ਕਰ ਦੇਣਾ।
ਫਾਈਨਲ ਤਾਂ ਉਰੇ ਹੋ ਜਾਣਾ, ਤਾਂ ਪੰਗਾ ਇਹ ਮੌਸਮ ਦਾ। ਹਾਂ ਦੇ, ਮੈਨੂੰ ਐਂ ਤਾਂ ਵੀ ਜਿਹੜੀ ਬਾਹਰ ਆ, ਬਾਹਰ ਤਾਂ ਆਹੀ ਹੈ ਜਿਹੜੀ ਤੇਰੀਆਂ ਬਸ 8-10 ਕੁ ਟਾਈਲਾਂ ਰਹਿੰਦੀਆਂ, ਵੀ ਇਹ ਲੱਗ ਜਾਵੇ, ਕਿਤੇ ਮੀਂਹ ਆ ਗਿਆ ਪੰਗਾ ਹੋ ਜਾਂਦਾ।
ਪਹਿਲਾਂ ਆਹੀ ਲਾਉਂਗੇ।
ਆਹੀ ਲੱਗਣੀਆਂ ਹੁਣ, ਲਾ ਦੇ ਇਹਨੂੰ ਆ ਮੀਂਹ ਤੇ। ਆ ਤਾਂ ਚੱਲ ਐਂ ਵੀ ਅੰਦਰ ਆ ਗਈਆਂ। ਮੀਂਹ ਦਾ ਪੰਗਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ।
ਮਿਸਤਰੀ ਬੰਦਾ ਵਧੀਆ ਹੂੰ, ਬਾਕੀ ਪਹਿਲਾਂ ਵੀ ਸਾਰੇ ਜਿਹੀ ਲੱਗ ਗਿਆ ਤਾਂ ਘਰ 'ਚ। ਚਲੋ ਦਿਖਾਉਂਦੇ ਬਾਕੀ ਤੁਹਾਨੂੰ ਗੱਲ ਦੀ ਗੱਲ ਫਿਰ ਕਿਆ ਹੁੰਦਾ।
ਸਾਫ ਸਫਾਈਆ ਕਰਕੇ ਦਿਖਾਉਂਗੇ।
ਹੈਂ?
ਸਾਫ ਸਫਾਈਆ ਕਰਕੇ ਦਿਖਾਉਂਗੇ।
ਹਾਂ, ਸਾਫ ਸਫਾਈਆ ਕਰਕੇ ਐਨ ਵਧੀਆ ਬਣਾ ਕੇ ਗਏ, ਗਰੂਫ ਗਰਾਫ ਭਰ ਕੇ। ਲਓ ਬਈ, ਦੱਲੀ ਕੋਲ ਪਹੁੰਚੇ ਆ ਮੋਟਰ ਪਰ।
ਸਤਿ ਸ਼੍ਰੀ ਅਕਾਲ ਜੀ।
ਦੱਲੀ ਕੁਰਸੀ ਵਾਈ ਬੈਠਾ, ਹਰਸ਼ ਵੀ ਲੱਗਿਆ ਵਾ ਰੇਜਰ ਮਾਰਨ, ਉਹਦੀ ਨਿਗਾਹ ਰੱਖੀਦਾ ਹੈ।
ਯਾਰ ਠੰਡਾ ਮੌਸਮ ਹੋਣੇ ਬਹਿ ਗਏ।
ਕਿ ਨਿਗਾਹ ਰੱਖਦਾ ਵੀ ਟਾਈਮ ਵੱਧ ਘੱਟ ਤਾਂ ਨਹੀਂ ਲਾਉਂਗਾ।
ਮੈਂ ਨੀ ਨਿਗਾਹ ਰੱਖਦਾ ਹੈਗਾ।
ਤੇ ਕੁਰਸੀ ਡਾਈ ਕਾਤੇ ਬੈਠਾ?
ਮੈਂ ਹਵਾ ਖਾਂਦਾ।
ਹਵਾ ਖਾਂਦਾ?
ਹਾਂ।
ਦੇਖ ਲਾ।
ਨਹੀਂ, ਨਹੀਂ, ਨਿਗਾਹ ਨਹੀਂ ਰੱਖਦਾ।
ਉਹ ਲੇਜ਼ਰ ਲੱਗਿਆ ਮਾਰਨ, ਤੂੰ ਮੌਜ ਕੇ ਬੈਠਾ ਹੈ।
ਮੈਂ ਇੱਥੇ ਹੀ ਮਰਾਤਾ।
ਮਰਾਤਾ ਇੱਧਰ? ਹੁਣ ਇੱਧਰ ਲੱਗਿਆ ਮਾਰਨ।
ਹਾਂ, ਇੱਧਰ ਮਾਰਨ ਲੱਗਾ, ਮਾਰਦਾ ਫਿਰ।
ਮੈਂ ਤਾਂ ਕਿਹਾ ਕਿਤੇ ਦੱਲੀ ਇੱਥੇ ਕੱਦੂ ਕਰਤਾ ਤੇ ਰਹਿੰਦਾ ਹਲੇ ਤਾਂ ਹੈ।
ਹਾਂ, ਰਹਿੰਦਾ।
ਹੋਰ ਫਿਰ?
ਬੜਾ ਮੈਂ ਦੱਸ ਕੇ ਸਾਰੀ ਗੱਲ ਮੈਂ ਲੈਂਦਾ, ਮੈਂ ਮਾਰਦਾ ਇੱਕ ਵਾਰੀ। ਮਾਰ ਮਾਰ ਤੇ ਕਹਿੰਦਾ।
ਨਾ ਨਾ, ਠੀਕ ਆ।
ਖੇਤ ਬੱਧਰੇ।
ਬੱਧਰੇ ਖੇਤ ਤਾਂ ਹੋ ਜੂਗੇ ਹੁਣ। ਚੱਲਦਾ ਰੇਜਰ। ਹੋਰ ਦੱਲੀ? ਠੀਕ ਆ। ਵਧੀਆ ਮਾਰਦਾ?
ਹਾਂ, ਵਧੀਆ ਮਾਰਦਾ।
ਠੀਕ ਆ। ਦੇਖੋ ਜੀ, ਦੱਲੀ ਨੇ ਮੋਟਰ ਪਰ ਇੱਕ ਗੱਲ ਹੈ, ਦਰਖਤ ਤੇ ਦਰਖਤ ਕਰੇ ਪਏ ਆ। ਜਾਮਣ, ਜਾਮਣ, ਅੰਬ, ਪਰਾਂ ਵੀ ਜਾਮਣ, ਇੱਧਰ ਵੀ ਅੰਬ ਹੈ ਦੱਲੀ। ਆਹ ਨਿੰਬੂ ਆ, ਆਹ ਨਿੰਬੂਆਂ ਦੇ ਬੂਟਾ ਹੈ।
ਹਾਂ, ਨਿੰਬੂਆਂ ਦਾ।
ਆਹ ਡੇਕ, ਉਹ ਨਿੰਮ, ਪਰਾਂ ਵੀ ਅੰਬੇ ਅੰਬ ਲੈਨ ਸਿਰ। ਦਰਖਤ ਬਥੇਰੇ ਲਾਏ ਵੇ ਦੱਲੀ ਨੇ, ਇੱਕ ਗੱਲ ਹੈ, ਸ਼ਾਮਾਂ ਨੂੰ ਦੱਲੀ ਹੈ ਵੀ ਨਜ਼ਾਰਾ ਬਾਈ, ਦਰਖਤ ਚਾਹੀਦੇ ਵੀ ਆ।
ਕੋਈ ਨੀ ਕਿਸੇ ਨੂੰ ਰੋਕਦਾ ਹੈਗਾ, ਇੱਥੇ ਚੱਪਲ ਬਹੁਤ ਆਉਂਦੇ ਆ।
ਨਹੀਂ, ਦਰਖਤ ਚਾਹੀਦੇ ਵੀ ਆ ਮੋਟਰ ਪਰ, ਜ਼ਰੂਰੀ ਆ।
ਬੰਦਾ ਸਾਗ ਮਗਰ ਦਾ ਖਾ ਲੈਂਦਾ।
ਦਰਖਤਾਂ ਬਿਨਾਂ ਕਾਹਦੇ ਜੋਗੇ ਯਾਰ?
ਉਹਦੇ ਕੰਮਾਂ 'ਚ ਬਹਿ ਜਾਵੇ, ਉਰੇ ਬੈਠ ਕੇ।
ਨਾ, ਦੇਖ ਤਾਂ ਦੀ ਛਾਵਾਂ ਹੀ ਛਾਵਾਂ ਤਾਂ ਪਈ ਆ ਗੂੜ੍ਹੀ। ਜਾਮਣਾਂ ਪੱਕਣ ਹੀ ਲੱਗੀਆਂ ਦੱਲੀ ਹਲੇ, ਹਨਾ?
ਠੀਕ ਆ ਕਿ ਪੱਕੇ ਲੱਗੀਆਂ ਹੋਈਆਂ।
ਲੱਗੂਗੀਆਂ ਹੁਣ ਮੀਂਹ ਪਏ ਤੇ।
ਹਾਂ, ਮੀਂਹ ਪਏ ਪੱਕੇ ਨਹੀਂ, ਉਹ ਜਦ ਮੋਟੀ ਆ।
ਓਹੋ, ਹਾਂ।
ਹਾਂ, ਖੁਦਰੀ ਹੈ ਨਹੀਂ। ਇਹ ਘੱਟ ਆ, ਇਹ ਖੁਦਰੀ ਹੈਗੀ ਆ, ਉਹਦੀ ਨਹੀਂ ਹੈਗੀ।
ਆ ਪੱਟ ਕੇ ਪਨੀਰੀ ਤਾਂ ਲਾਉਣ ਨੂੰ ਫਿਰ, ਹੈਂ? ਲਾ ਦੇਣੇ ਉਹਨਾਂ ਨੇ ਹੁਣ।
ਲਾ ਦੇ, ਘੰਟੇ ਖੇਡ ਰਹਿਣਾ ਤਾਂ।
ਪਨੀਰੀ ਸਾਰੀ ਪੱਟ ਕੇ ਕਿ ਹੋਰ ਪੱਟਣੀ ਆ ਕਹਿੰਦਾ?
ਆਹੀ ਆਹੀ ਆ ਬਸ ਲਾਉਣਾ।
ਬਾਬਾ ਇੱਧਰ ਹੀ ਪਾਣੀ ਛੱਡ ਦੇ ਉੱਪਰ ਅੱਜ।
ਛੱਡੂਗਾ ਤਾਂ ਹੀ ਤਾਂ ਮੋਟਰ ਕਰਾ ਬਣਾਉਣ ਲੱਗੇ ਆ।
ਹੋਰ ਕਿਆ?
ਮਾਰ ਕੇ ਫਾੜੇ ਚੱਲ।
ਉਹ ਵਿਹਲੀ ਖੜੀ ਮੋਟਰ ਇੱਧਰ ਵੀ ਆ, ਛੱਡ ਪ੍ਰਗਟ ਨੂੰ ਕਹਿ।
ਨਹੀਂ, ਛੱਡ ਕੇ ਮੀਟ ਕੇ ਫਾਸਣਾ। ਇਹਦੇ ਘਰ ਲੇਜ਼ਰ ਕਰਕੇ ਖੜਾ ਤਾਂ।
ਨਾ ਹੋ ਗਿਆ ਵਾ ਲੇਜ਼ਰ ਹੁਣ, ਚੱਲ।
ਬਾਅਦ ਵਿੱਚ ਫਾੜੇ ਨਾਲ ਇੱਕ ਵਾਰ ਸਾਨੂੰ ਰੈਗੂਲੇਟਰ ਬਸ।
ਬਸ।
ਛੱਡ ਦੇਣਾ ਪਾਣੀ।
ਪਾਣੀ ਛੱਡ।
ਬਸ ਆ ਵੀ ਹੈ ਏਰੀਆ ਦਾ ਬਸ।
ਦੱਲੀ ਬਾਜਰਾ ਨਹੀਂ ਮੁੱਕਣ ਦਿੰਦਾ ਹੈਗਾ, ਇਹ ਗੱਲ ਪੱਕੀ ਆ ਬਾਈ। ਬੀਜ ਦਾ ਮੋਟਰ, ਬੀਜ ਦਾ ਮੋਟਰ ਦੇ ਕੋਲੇ ਆ ਪਰ।
ਚੱਲੀ ਦੂਈ ਵਾਰ ਤਿਆਰ ਆ, ਹੈਂ?
ਕਿਹੜੀ?
ਆ ਬਾਜਰੇ ਦੀ।
ਹਾਂ, ਦੂਈ ਜੋ ਬਾਟ ਆ।
ਉਹੀ ਕਹਿੰਦਾ ਮੈਂ। ਬਾਜਰੇ ਦੀ ਬਹੁਤ ਗੌਰ ਰੱਖਦਾ।
ਥੋੜਾ ਡੰਗਰ ਮੁੱਕ ਨਹੀਂ ਹੁੰਦੇ ਸਾਲਾ।
ਚੰਗੀ ਗੱਲ ਆ ਯਾਰ, ਜੇ ਆਪ ਹੀ ਨਹੀਂ ਹੈਗਾ, ਆਪਾਂ ਰੋਟੀ ਪਾਣੀ ਆਪਣਾ ਘੱਟ ਖਾਂਦੇ, ਡੰਗਰਾਂ ਨੂੰ ਕਾਹਦੇ ਘੱਟ ਖਿਲਾਉਣਾ?
ਉਹ ਉੱਥੇ ਵੜਦਾ ਹੈਗਾ ਮੈਂ।
ਉਹ ਵੀ ਉਹ ਪਰਲਾ ਕਿੱਲਾ?
ਪਰਲਾ ਕਿੱਲਾ। ਉੱਥੇ ਹੀ ਜਾਂਦਾ ਰੇੜਾ ਭਰ ਕੇ।
ਨਾ ਨਾ, ਠੀਕ ਆ। ਚੱਲ ਚੱਲੀਏ ਫਿਰ।
ਚੱਲ।
ਚੱਲ ਠੀਕ ਆ, ਮਾਰਨ ਦੇ ਉਹਨੂੰ ਕਰਾ ਇੰਨੇ। ਲਓ ਜੀ, ਟੈਲਾਂ ਦਾ ਤਾਂ ਗਿਆ ਨਿਬੜ ਅੱਜ, ਇਹ ਫੌਕਸੀ ਭਰਨੇ ਨੂੰ ਰਹਿ ਗਈ। ਬਾਈ ਇੱਕ ਦੋ ਕੁ ਟੈਲਾਂ ਰਹਿ ਗਈਆਂ ਲਾਉਣ ਨੂੰ, ਮਿਸਤਰੀ ਨੇ ਲਾਤੀਆਂ ਇਹ ਵੀ ਹੁਣ। ਲਓ ਵੀ ਭਲਵਾਨ ਸਾਹਿਬ ਪਹੁੰਚੇ ਹੋਏ ਸਾਡੇ ਕੋਲ। ਹੋਰ ਮਿੱਠੂ ਕਿੱਦਾਂ?
ਹੋ ਜਾਣਗੀਆਂ ਪੂਰੀਆਂ ਕਿ ਨਹੀਂ?
ਬਸ ਆਹ ਹਿਸਾਬ ਲਾ ਲਾ ਵੀ ਤੂੰ, ਮੈਨੂੰ ਐ ਉਮੀਦ ਆ ਵੀ ਇੱਕ ਦੋ ਘਟੂਗੀਆਂ। ਮੈਂ ਉਹੀ ਛੇੜਦਾ ਤਾ ਵੀ ਕਿਤੇ ਮਿਲਣੀਆਂ ਵੀ ਨਹੀਂ ਹੈਗੀਆਂ, 2 ਸਾਲ ਪੁਰਾਣੀਆਂ ਲਿਆਂਦੀਆਂ ਪਈਆਂ ਇਹ।
ਚੀਜ਼ ਲੱਭਣੇ ਪੈਣੇ ਚੰਡੀਗੜ੍ਹ ਜਾ ਕੇ।
ਘਟੂਗੀ ਤਾਂ ਇੱਕ ਘਟੂਗੀ ਟਾਇਲ, ਉਹ ਵੀ ਪਤਾ ਨਹੀਂ ਕਾਹਤੇ, ਇਹਦਾ ਡੱਬਾ ਬਚ ਗਿਆ ਇੱਕ, ਉਹਦਾ ਡੱਬਾ ਘਟ ਗਿਆ, ਜਾਂ ਤਾਂ ਕਿਤੇ ਇੱਧਰ
ਡੱਬਾ ਵੱਧ ਘੱਟ ਆਇਆ ਹੋਣਾ।
ਹੋ ਸਕਦਾ ਵੱਧ ਘੱਟ ਆਇਆ ਹੋਵੇ।
ਉਹ ਵੀ ਟਾਈਲਾਂ ਤਾਂ ਇੱਕ ਇੱਕ ਲੱਗ ਰਹੀ ਹੈ।
ਟਾਇਲ ਤਾਂ ਬਰਾਬਰ ਲੱਗ ਰਹੀ ਹੈ, ਕੋਈ ਚੱਕਰ ਨਹੀਂ ਹੈਗਾ।
ਜਾਂ ਫਿਰ ਉੱਪਰ ਆਪਾਂ ਹੋਰ ਪਾਸੇ ਤਾਂ ਲਾਈ ਇਹ ਆਹ ਰੰਗ?
ਨਾ, ਲਾਈ ਕਿਤੇ ਨਹੀਂ ਹੈਗੀ। ਤੇ ਉੱਥੇ ਦੇਖਦਾ ਲੱਭੂਗਾ ਜੇ ਹੋਇਆ ਇੱਧਰ ਉੱਧਰ, ਬਾਕੀ ਦੂਈਆਂ ਟਾਈਲਾਂ ਪਈਆਂ ਪੁਰਾਣੀਆਂ।
ਮੈਂ ਤਾਂ ਮਿਲ ਵੀ ਜਾਣਾ ਰੋਪੜ ਤੇ।
ਰੋਪੜ ਤੇ ਨਹੀਂ ਵੀ, ਚੰਡੀਗੜ੍ਹ ਤਾਂ ਮਿਲ
ਨਹੀਂ, ਮਿਲ ਜਾਣਾ, ਆਪਣੇ ਕੋਲ ਡਾਲ ਮਿਲ ਜਾਣਾ।
ਇਹ ਦੂਜੀ ਲਾ ਦੋ, ਇਹ ਆਏਂ ਥੋੜ੍ਹਾ ਚੰਗੀਆਂ ਲੱਗਣੀਆਂ।
ਉੱਪਰ ਰੰਗ ਮਾਰ ਦਿੰਦੇ ਕਿਤੇ, ਕਾਲੀ ਕਰ ਦਿੰਦੇ।
ਹਾਂ, ਕਰ ਦਾਂਗੇ, ਕਾਲੀ ਕਰਕੇ ਲਾ ਦਾਂਗੇ।
ਲੱਗ ਗਈਆਂ ਸਾਰੀਆਂ ਜਾਣੀ ਕਿ।
ਬਸ ਜਿੰਨੇ ਕੁ ਲਾਉਣੀ ਤਾਂ ਲੱਗ ਗਈਆਂ, ਬਾਕੀ ਤਾਂ ਹੁਣ ਡੌਗੇ ਟੱਪ ਪਰ ਲਾਵਾਂਗੇ।
ਮੀਂਹ ਤਾਂ ਹੀ ਰੋਕਿਆ ਵਾ ਜਾਣੀ ਕਿ।
ਲੈ।
ਹੋਰ ਕਿਆ, ਮੀਂਹ ਨਹੀਂ ਪੈਂਦਾ ਬਈ ਸਾਡੇ ਉੱਧਰ ਦਾ, ਜਿੱਧਰ ਟੇਲਾ ਲਾਉਂਦਾ।
ਬਸ ਅੱਜ ਲਾ ਦੇਣੀ ਆ, ਕੱਲ੍ਹ ਨੂੰ ਫੌਕਸੀ ਭਰ ਦੇਣੀ, ਪਰਸੋਂ ਨੂੰ ਪਵਾ ਦਿੰਦੇ ਆ ਫਿਰ।
ਬਸ ਬਸ, ਪੱਕੀ ਗੱਲ। ਗਰਮੀ ਦੇਖ ਲੈ ਕਿਹੜੇ ਸਾਲ ਦੀ ਹੋਈ ਵੀ ਹੈ।
ਗਰਮੀ ਦਾ ਕੋਈ ਅੰਤ ਨਹੀਂ। ਆਏਂ ਆ ਵੀ ਕੱਲ੍ਹ ਨੂੰ ਇਹਨਾਂ ਦਾ ਨਿਬੜ ਜਾਣਾ, ਪਰਸੋਂ ਨੂੰ ਫਿਰ ਕਰ ਦਿੰਦੇ ਆ ਫਰਿਆਦ ਵੀ ਪਾ ਦੇ ਭਾਈ, ਲਿਆ ਦੇ ਚੋਈ। ਮੈਂ ਕਿਹਾ ਤੇਰਾ ਯੂਰੀਆ ਲੱਗ ਲਵੇ ਜਿਹੜਾ ਤੈਂ ਪਾਇਆ ਉਦਣ ਦਾ।
ਉਹ ਤਾਂ ਕੱਦਾ ਉੜ ਲਿਆ।
ਕਿਆ ਪਤਾ ਮੈਂ ਹੜੇ ਨਾ ਜਾਵੇ ਕਿਤੇ।
ਮੈਂ ਤਾਂ ਇੱਕ ਥੈਲਾ ਹੋਰ ਪਾਉਣ ਨੂੰ ਫਿਰਦਾ, ਮੈਂ ਹੋਰ ਪਾ ਦਵਾਂ ਇੱਕ।
ਪਾ ਦੇ।
ਡਾਇਆ ਰਲਾ ਕੇ ਵਿੱਚ ਮਾੜਾ ਜਿਹਾ ਨਾ।
ਨਹੀਂ, ਡਾਇਆ ਨੇੜੇ ਬੰਨ੍ਹ ਕੇ ਪਾਵਾਂਗੇ। ਡਾਏ ਨੂੰ ਹਲੇ ਰੁਕ ਜਾ।
ਨੇੜੇ ਨੂੰ ਤਾਂ ਹਲੇ 2 ਮਹੀਨੇ ਲੱਗ ਜਾਣੇ ਫਿਰ।
9 ਮਹੀਨੇ ਤੱਕ ਬੰਨ੍ਹ ਜਿਹੜੇ ਤੂੰ ਮੀਂਹ ਤਾਂ ਪੈਣ ਦਾ ਦੇਖੀ ਕਿਹੜੇ ਹਿਸਾਬ ਦਾ ਵਧਣਾ ਗੰਨੇ ਨੇ। ਇਹ ਤਾਂ ਸਿਰਫ ਇੱਕ ਮੀਂਹ ਕਰਕੇ ਰੁਕੇ ਪਏ ਆ ਕਿ ਮੀਂਹ ਤਾਂ ਪਿਆ ਨਹੀਂ ਕੋਈ ਯਾਰ। ਉਦੋਂ ਵੀ ਕੁਝ ਨਹੀਂ ਪਏ, ਦੋ ਹੀ ਮੀਂਹ ਜਿਹੜੇ ਪਏ ਮਾੜਾ ਮਾੜਾ ਪਏ ਯਾਰ।
ਉੱਪਰ ਤਾਂ ਸੁੱਕਿਆ ਵਾ ਗੰਨਾ।
ਹਾਂ। ਮਸਾਲਾ ਵੀ ਰਲਾਉਣਾ ਪੈਣਾ ਇੱਕ ਤਸਲਾ।
ਲੱਗਦਾ ਵੀ ਇੱਕ ਤਸਲੇ ਵੀ ਘਾਟ ਰਹਿ ਜਾਣੀ।
ਰਹਿ ਜਾਣੀ ਇੱਕ ਤਸਲੇ ਦੀ ਘਾਟ। ਚੱਲ।
ਇਹ ਕਿੱਥੇ ਦੇ ਬੰਦੇ?
ਇਹ ਪੁਰਾਣੇ ਹੀ ਬੰਦੇ ਜਿਹੜੇ ਲਾ ਕੇ ਗਏ ਤੇ ਪਹਿਲਾਂ।
ਜੰਦਰ?
ਹਾਂ, ਉਹੀ ਹੈ ਇਹ। ਉਹਨਾਂ ਦੇ ਨਾਲ ਦਾ ਹੀ ਬੰਦਾ ਹੈ। ਚਲੋ। ਹਾਂ, ਆ ਕਿਆ ਕਰਦਾ ਬੈਠਾ ਤੂੰ? ਆ ਦੇਖ ਲੈ, ਮੂੰਹ ਲੁਕੋ ਲਿਆ ਫੋਨ ਗੱਲ। ਓ ਗੁਰਿੰਦਰ, ਆ ਕਿਆ ਕਰਦਾ?
ਮੈਂ ਤਾਂ ਖੇਤ ਨੂੰ ਲਿਆ ਤਾਂ ਮੈਂ ਚੱਲ ਫੋਨ ਹੀ ਦੇਖੂੰਗਾ।
ਲੈ।
ਆ ਦੇਖ ਲੈ ਉਰੇ ਆ ਕੇ ਵੀ।
ਉਰੇ ਆ ਕੇ ਤਾਂ ਜ਼ਿਆਦਾ ਚਲਾਉਂਦਾ।
ਡੈਡੀ ਨੇ ਫੜਾ ਦਿੱਤਾ, ਕੰਤਾ ਉਹਦਾ ਲਫਾਫਾ ਪਾੜਦਾ ਏ।
ਨਾ, ਤੇਰਾ ਫੋਨ ਸੁੱਚ ਆਫ ਆਉਂਦਾ ਬਾਈ।
ਉਹਦੇ ਕੋਲ ਆ।
ਹੋਰ ਫਿਰ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆ ਬੱਲੇ, ਕਰਮਜੀਤ ਵੀ ਲਾ ਲਿਆ ਅੱਜ ਤਾਂ।
ਲਾਇਆ ਨਹੀਂ ਮੈਂ, ਆਪ ਲੱਗਿਆ।
ਆਪ ਲੱਗਿਆ। ਆਪ ਲੱਗਿਆ? ਚੱਲ ਵਧੀਆ ਸਮਾਂ, ਕਸਰਤਾਂ ਕਰਨੀ ਚਾਹੀਦੀ ਆ। ਲੈ ਪਾਣੀ ਪੀ ਲੈ।
ਡਿਊਟੀ ਕਰਦਾ ਮਹਾਂ ਮੁੰਡਿਆ, ਤੂੰ ਆ ਜਾ, ਅੱਜ ਇੱਥੇ ਲਫਾਫਾ ਦਵਾ ਦੇ।
ਤੂੰ ਟੱਕ ਤਾਂ ਚੱਜ ਕੇ ਮਾਰ ਲਾ।
ਮਾੜੀ ਮਾੜੀ ਉਹ ਮਿੱਟੀ ਲਾਉਣੀ ਆ, ਬਾਕੀ ਤਾਂ ਰੂਟਾਵੀਟਰ ਨੇ ਲਾ ਦੇਣੀ, ਲੇਲੀ ਆ ਤੇ।
ਗੈਲ ਤਾਂ ਲਾ ਦੇਣੀ ਲੇਲੀ, ਉੱਪਰ ਸਿੱਟ ਲਾ ਮਾੜੀ ਮਾੜੀ। ਲੈ ਪਾਣੀ ਪੀ ਲਾ।
ਉੱਪਰ ਤਾਂ ਬਹੁਤ ਹੈ।
ਲੈ ਫਿਰ। ਓਏ। ਹਾਏ ਕਰਦਾ, ਹਾਏ ਹਾਏ। ਲਓ ਵੀ ਮਲਕੀਤ ਬਾਈ ਸਿੰਘ ਆ ਰਹੇ ਨੇ। ਆ ਤੇਰੇ ਆ ਤਿੰਦੇ ਵਾਲਾ ਕਰ ਲਿਆ ਕੰਮ ਪਹਿਲਾਂ ਹੀ ਤੈਂ। ਜਿਹੜਾ ਤਿੰਦਾ ਨਹੀਂ ਕਰਦਾਗਾ ਉਹ ਉਹਦੇ ਚ ਆਏ।
ਪੰਮਾ ਜੀ।
ਜਿਹੜਾ ਤਿੰਦਾ ਨਹੀਂ ਕਰਦਾ ਹੁੰਦਾ ਇਹ।
ਉਹ
ਕਹਿੰਦਾ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ।
ਨਹੀਂ, ਜੱਟ ਦੀ ਕੋਈ ਜੂਨ ਨਹੀਂ ਬੁਰੀ। ਸਾਰੀ ਦੁਨੀਆ ਨੂੰ ਅੰਨ ਖਿਲਾਉਂਦਾ, ਫੇਰ ਵੀ ਬੁਰੀ ਜੂਨ ਹੈ ਯਾਰ।
ਬੁਰੀ ਹੋ ਆ ਗੀਤਾਂ ਪਤਾ।
ਗੀਤਾਂ ਵਿੱਚ ਇਹ ਜੱਟ ਦੀ ਕੋਈ ਜੂਨ ਨਹੀਂ ਬੁਰੀ। ਜ਼ਿੰਦਗੀ ਵਧੀਆ ਏ, ਵਧੀਆ ਲੰਘਦੀ ਆ। ਬਸ।
ਦਸਾਂ ਨੌਹਾਂ ਦੀ ਕਰਕੇ।
ਦਸਾਂ ਨੌਹਾਂ ਦੀ ਆ।
ਚੌਲ ਖਾ ਲਾ, ਰੋਟੀ ਖਾ ਲਾ, ਜਿਹੜਾ ਕੋਈ ਮਰਜ਼ੀ ਖਾ ਲਾ।
ਬਈ ਜੱਟਾਂ ਦਾ ਹੀ ਆ।
ਗੰਨਾ ਵੀ ਖੜਾ ਹੋਇਆ, ਗੰਨਾ, ਗੰਨਾ ਰਹਿ ਗਿਆ, ਕਿੰਨੀ।
ਸਭ ਕੁਝ ਜੱਟਾਂ ਦਾ ਹੀ ਚੱਲਦਾ ਸਿਰ ਪਰ, ਜੋ ਕੋਈ ਮਰਜ਼ੀ ਬਰਗਰ ਪੀਜ਼ੇ ਆ, ਚਾਹੇ ਤੇਰਾ ਡੋਮੀਨੋਜ਼ ਦੇ ਆ, ਜਿਹਦੇ ਮਰਜ਼ੀ ਆ, ਸਭ ਕੁਝ ਜਾਣਾ ਤਾਂ ਅੰਨ ਦੇ ਥਰੂ ਹੀ ਆ।
ਦਾੜੀ ਬਾਅਦ ਵੀ ਪਾਣੀ ਗਿਰਦਾ ਟੂਟੀ ਜਿੰਨਾ।
ਆ ਤਾਂ ਹੀ ਆਉਂਦੀ ਸਾਰ ਕਹਿੰਦਾ ਪਾਣੀ ਚੱਕ ਕੇ ਲਿਆ ਪਿਆ ਨਾ। ਇੱਧਰ ਨਾਲੋਂ ਉੱਧਰ ਜ਼ਿਆਦਾ ਜ਼ਰੂਰੀ ਤਾਂ ਲਫਾਫਾ।
ਇੱਧਰ ਵੀ ਨੀਵਾਂ ਬਹੁਤ ਆ ਪੰਮੇ।
ਇਹ ਤਾਂ ਬਰਾਬਰ ਜਿਹੀ ਲੱਗਦਾ।
ਕਾਹਨੂੰ ਬਰਾਬਰ ਆ, ਬਹੁਤ ਨੀਵਾਂ ਇੱਥੇ। ਇਹ ਉਹ ਬਰਾਬਰ ਹੋਊਗਾ ਮਾੜਾ ਜਿਹਾ।
ਅਸੀਂ ਇੱਥੇ, ਸਾਨੂੰ ਪਹਿਲਾਂ ਕਾਲੇ ਦਾ ਫੋਨ ਆ ਗਿਆ।
ਖੱਤੀ ਉੱਚੀ ਬਾਈ।
ਕਹਿੰਦਾ ਆ ਜਾਓ, ਕਹਿੰਦਾ ਮੇਰੇ ਆ ਕੇ ਪਨੀਰੀ ਦੇਖੋ, ਕਹਿੰਦਾ ਮੈਂ ਤਾਂ ਪੱਟਣੀ ਆ, ਕਹਿੰਦਾ ਜੇ ਤੁਸੀਂ ਕਹੋਗੇ, ਕਹਿੰਦਾ ਮੈਨੂੰ ਲੱਗਦੀ।
ਗਲਾਸ ਪਾਣੀ ਦਾ।
ਪਨੀਰੀ ਨੂੰ ਕਿਆ ਹੋ ਗਿਆ ਉਹਦੀ ਨੂੰ? ਮੈਨੂੰ ਭਈਆਂ ਦਾ ਫੋਨ ਆ, ਕਹਿੰਦਾ ਸਰਦਾਰ ਜੀ ਪਨੀਰੀ ਤਾਂ ਗਲੀ ਪਈ ਆ।
ਉਹੀ ਕਹਿੰਦਾ ਤਾ, ਜਦ ਮੈਂ ਅਰ ਮਲਕੀਤ ਬਾਈ ਚੱਲੇ ਘਰਾਂ ਫਿਰੇ ਆਪ, ਅਸੀਂ ਤਾਂ ਲੰਘ ਗਏ ਤੇ ਉਹ ਤਾਂ ਅਸੀਂ ਦੇਖ ਲਿਆ ਵੀ ਉੱਥੇ ਖੜਾ। ਆਪ ਘਰਾਂ ਫਿਰੇ, ਕਹਿੰਦਾ ਬਸ ਮੈਂ ਕਹਿਤਾ ਉਹਨਾਂ ਨੂੰ, ਕਹਿੰਦਾ ਰੇਹ ਰੂ ਨਾ ਫੂਕੋਗੀ, ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਫੂਕੀ ਵੀ ਉਹ ਛੱਡ ਦਿਓ, ਬਾਕੀ ਪੱਟ ਲਓ। ਕਹਿੰਦਾ ਮੈਂ ਤੇਰੇ ਕਹੇ ਤੇ ਕਹਿੰਦਾ ਹਫ਼ਤੇ ਬਾਅਦ ਡਾਇਆ ਪਾਈ ਜਾਂਦਾ। ਮੈਂ ਕਿਹਾ ਮੈਂ ਐਂ ਕਿਹਾ ਤਾਂ ਤੈਨੂੰ ਵੀ ਮੈਂ ਹਫ਼ਤੇ ਬਾਅਦ ਪਹਿਲਾ ਡਾਇਆ ਪਾਉਂਦਾ, ਐ ਨਹੀਂ ਹੈਗਾ ਵੀ ਮੈਂ ਹਫ਼ਤੇ ਹਫ਼ਤੇ ਬਾਅਦ ਡਾਇਆ ਪਾਈ ਜਾਂਦਾ।
ਕਹਿੰਦਾ ਉੱਪਰ ਡਾਇਆ ਸਿੱਟ ਗਿਆ ਮੈਂ ਤਾਂ ਪਨੀਰੀ ਦੇ।
ਤਿੰਨ ਵਾਰੀ ਯੂਰੀਆ ਪਾਤਾ।
ਜਲ ਗਈ।
ਤਿੰਨ ਵਾਰੀ ਯੂਰੀਆ ਪਾਤਾ।
ਜਿਹੜੀ ਬਾਈ ਇਹਦੇ ਖੇਤ ਮਾ ਵੀ ਖਰਾਬ ਹੋਇਆ ਨਾ, ਉਹ ਬਿਮਾਰੀ ਨਹੀਂ ਹੈਗੀ।
ਨਹੀਂ, ਉਹ ਹੈਗੀ ਆ।
ਰੇਹ ਨੇ ਕਰੀ ਆ।
ਸੁੰਡੀ ਹੈਗੀ ਆ, ਭੋਲੂ ਦੇ ਕਾਫੀ ਆ। ਭੋਲੂ ਦੇ ਬੰਗਲੇ ਬਹੁਤ
ਆਹ ਜਿਹੜੀ ਗਰਮੀ ਹੈ, ਸੁੰਡੀ ਦੀ ਵਜ੍ਹਾ ਹੈ।
ਬੰਗਲੇ ਬਹੁਤ ਬਹਿੰਦੇ ਆ।
ਓ ਬਾਈ ਜੀ, ਗਰਮੀ
ਸਮਝ ਲੈ ਵੀ ਖੇਤ 'ਚ ਬੰਗਲੇ ਜ਼ਿਆਦਾ ਬਹਿੰਦੇ ਆ, ਇਹਦਾ ਮਤਲਬ ਉੱਥੇ ਸੁੰਡੀ ਆ।
ਇਹਦਾ ਇਲਾਜ ਹੁਣ ਸੁੰਡੀ ਦੀ ਸਪਰੇ ਹੋਊ।
ਉਹ ਹੁਣ ਕਲੋਰੋ ਸਿੱਟਣ ਲੱਗਿਆ, ਬਾਕੀ ਤਾਂ ਗਾਹਾਂ ਦੇਖਦੇ ਆ, ਮੀਂਹ ਪੈ ਜਾਵੇ, ਮੀਂਹ ਨੇ ਤਾਂ।
ਪਵਾ ਦੇਵਾਂ ਕੱਲ ਨੂੰ?
ਪਵਾ ਦੇ।
ਅੱਜ ਰਾਤ ਨੂੰ ਪਵਾ ਦੇਵਾਂ ਤੜਕੇ ਜੇ ਨੂੰ।
ਸਿੱਧੀ ਗੱਲ ਹੋ ਗਈ।
ਪਹਿਲਾਂ ਲਫਾਫਾ ਦੱਬ ਲੈ।
ਆ ਲਫਾਫਾ ਕਰਕੇ ਰੁਕਿਆ ਪਿਆ ਤਾਂ ਇਹ। ਲੈ। ਲਫਾਫੇ ਕਰਕੇ ਰੁਕਿਆ ਪਿਆ ਤਾਂ।
ਉਧਰ ਮਿੱਠੂ ਮੈਨੂੰ ਕਹੀ ਜਾਂਦਾ, ਕਹਿੰਦਾ ਤੂੰ ਟੈਲਾਂ ਕਰਕੇ ਮੀਂਹ ਰੋਕੀ ਜਾਂਦਾ।
ਨਾ ਨਾ, ਟੈਲਾਂ ਦਾ ਕੋਈ ਨਹੀਂ, ਆ ਲਫਾਫੇ ਕਰਕੇ ਰੁਕਿਆ ਪਿਆ ਤਾਂ ਇੱਥੇ।
ਗਰਮੀ ਬਹੁਤ।
ਪਤਾ ਵੀ ਲੱਗਣਾ ਨਹੀਂ ਉਰੇ।
ਗਰਮੀ ਬਹੁਤ ਆ।
ਗਰਮੀ ਬਹੁਤ ਆ, ਮੈਨੂੰ ਤਾਂ ਲੱਗਦੀ ਨਹੀਂ।
ਨਾ।
ਬਾਈ ਜੀ, ਇਹਦੇ ਕਰਕੇ ਰੁਕਿਆ ਪਿਆ ਤਾਂ।
ਯਾਰ ਚਿੱਟਾ ਤਾਂ ਲਿਆਉਂਦਾ ਲਫਾਫਾ ਹੁਣ ਤੂੰ।
ਉਹ ਠੀਕ ਆ ਵੀ।
ਯਾਰ ਕਿਤੇ ਨਹੀਂ ਜਾਂਦਾ ਇਹ।
ਇਹ ਕਿਆ ਚੀਜ਼ ਚੱਲੇ ਆ?
ਗਾਹਾਂ ਐਤਕੀ ਤਾਂ ਚੱਲ ਐਂ ਸਰ ਲੈ, ਗਾਹਾਂ ਨੂੰ ਨਾ ਰੋਲ ਲਿਆਉਣਾ ਪਹਿਲਾਂ ਹੀ ਆਪਣਾ।
ਬੜਾ ਹੀ, ਹਾਂ, ਠੇਕਾ ਹੀ ਮਾਰ ਲਿਆ ਸਿੱਧਾ ਹੀ।
ਸਿੱਧਾ ਹੀ, ਸਿੱਧਾ।
ਗਾਹਾਂ ਨੂੰ ਬੜਾ ਹੀ ਰੋਲ ਲਿਆ ਕਰਨਾ, ਰੱਬ ਸੁੱਖ ਰੱਖੇ।
15 ਕਿਲੋ ਦਾ ਰੋਲ ਹੁੰਦਾ, 15 ਕਿਲੋ ਥੋੜੇ ਲੱਗ ਜਾਂਦਾ।
ਲੱਗ ਜਾਣਾ ਲਫਾਫਾ।
ਇੰਨਾ ਤਾਂ ਤੁਸੀਂ ਊਂ ਲਾ ਦਿੰਦੇ ਆ। 15 ਕਿਲੋ।
ਐ ਨਾ ਪੰਮੇ ਬਾਹੋ ਕੰਮ ਦਿੱਤਾ ਖਾਲੀ ਨੇ, ਤਵੇ ਜਿਹੜਾ ਘੁਮਾਇਆ
ਜਿੰਦੇ ਵਾਲੀ ਨੇ ਤਾਂ ਨਜ਼ਾਰਾ ਲਿਆਂਦਾ, ਤੇਰਾ ਗੈਲ ਆ ਨੀਵਾਂ ਕਰਤਾ।
ਨਾ ਹੋਰ ਨਜ਼ਾਰਾ ਹੀ ਆ ਗਿਆ।
ਠੀਕ ਆ।
ਬਸ ਠੀਕ ਆ।
ਜਿੰਦੇ ਦਾ ਫਾਇਦਾ।
ਠੀਕ ਹੈ ਬਾਈ।
ਵਧੀਆ, ਵਧੀਆ।
ਇਹ ਖਾਲੀ ਪੈ ਗਈ ਨਾ ਜਿਹੜੀ, ਇਹਦਾ ਸਾਨੂੰ ਇੰਨਾ ਫਾਇਦਾ ਹੋ ਗਿਆ ਵੀ ਤੂੰ ਐਂ ਰੱਖ ਲੈ ਵੀ ਰੁਪਈਏ ਮਤੇ 75 ਪੈਸੇ ਸਾਨੂੰ ਫਾਇਦਾ ਹੋ ਗਿਆ।
ਮੈਂ ਤਾਂ ਤੈਨੂੰ ਕੱਦਾ ਫੋਨ ਮਿਲਾਉਂਦਾ।
ਹਾਂ।
ਆ ਦੇ ਕਿੰਨੀ ਵਾਰੀ ਮਿਲਾਇਆ ਵਾ। ਉਹ ਸੁੱਚ ਆਫ ਕਰੀ ਬੈਠਾ ਤੇਰਾ, ਸੁੱਚ ਆਫ ਆਉਂਦਾ ਤਾਂ।
ਸੁੱਚ ਤਾਂ ਉਹ ਚੱਲਦਾ ਯਾਰ ਹੁਣ ਤਾਂ। ਉਹਨੇ ਜਾ ਚੜਾਤਾ ਹੋਣਾ।
ਫਿਰ ਚੱਲਦਾ ਕਿਹਣਾ?
ਗੇਮਾਂ ਲੋਡ ਕਰੀ ਉਹਨੇ।
ਬਾਈ, ਅੱਜ ਕੱਲ੍ਹ ਦੇ ਨਿਆਣੇ ਦੇਖ ਲੈ ਸਿਰੇ ਹੀ ਆ।
ਹੁਣ ਮੇਰੇ ਕੋਲ ਅੱਧਾ ਘੰਟਾ ਹੋ ਗਿਆ, ਕਰਮਜੀਤ ਨੂੰ।
ਵੀ ਫੋਨ ਆਵੇ ਵਿੱਚ।
ਹੈਲੋ, ਮੈਨੂੰ ਕਹਿੰਦਾ ਗੇਮਾਂ ਜਿਹੜੇ ਦਾਦੂ ਮੈਨੂੰ ਚਾਹੀਦੇ ਨੇ, ਮੇਰੇ ਡਿਲੀਟ ਕਰ ਦੇ।
ਹਾਂ।
ਮੈਂ ਹੁਣ ਮੈਂ ਲਿਫਾਫਾ ਲਾਵਾਂ ਕਿ ਡਿਲੀਟ ਕਰਾਂ ਇਹਨੂੰ?
ਲੈ।
ਮੈਂ ਰਾਤ ਨੂੰ ਕਰੂੰਗਾ, ਰਾਤ ਨੂੰ ਦੱਸ ਦੀਂ। ਆਹ ਦੇਖ, ਉਹ ਬੈਠਾ।
ਲੈ।
ਓਏ।
ਸੁੱਚ ਆਫ ਆਉਂਦਾ।
ਸੁੱਚ ਆਫ ਕਰੀ ਬੈਠਾ।
ਸਾਰਾ ਪਤਾ ਉਹਦੇ, ਪਤਾ ਜਾ ਚੜਾਤਾ ਉਹ, ਜਾ ਚੜਾਤਾ।
ਫੋਨ ਆਉਂਦੇ ਹੋਣੇ, ਜਾ ਚੜਾਤਾ ਉਹਨੇ।
ਫੋਨ ਆਈ ਜਾਣੇ ਵਿੱਚ।
ਕੋਈ ਫੋਨ ਆਈ ਜਾਣੇ ਵਿੱਚ ਨੂੰ, ਦੇਖ ਲੈ ਹੈ।
ਜਾ ਚੜਾਤਾ।
ਪਿਆ ਤੈਨੂੰ ਕੋਈ ਕਰੀ ਜਾ, ਤੂੰ ਉਹ ਕਰ ਲੈ, ਮੈਂ ਲਾਉਂਦਾ।
ਕਿਆ?
ਖਾਲੀ ਪੱਟ ਦੇ। ਪਿਆ ਤੈਨੂੰ ਕੋਈ ਫੋਨ ਮਰਜ਼ੀ ਕਰੀ ਜਾਵੇ ਹੈ।
ਜਿੰਦਰ ਨੇ ਮੈਨੂੰ ਠੇਕੇ ਦਾ ਪਹਿਲਾਂ ਮੈਨੂੰ ਕਰਦਾ ਤਾ, ਫਿਰ ਇਹਨੂੰ ਕਰਿਆ ਹੋਣਾ, ਵਿੰਦਰ ਕਰੀ ਗਿਆ ਹੋਣਾ ਪਹਿਲਾਂ।
ਯਾਰ ਮੈਂ ਤੈਨੂੰ ਕਿੱਦਾਂ ਕਰਦਾ? ਜਦ ਤੂੰ ਉੱਥੇ ਕਹਿੰਦਾ ਤਾਂ ਵੀ ਜਾਣਾ ਏ।
ਹਾਂ।
ਮੈਂ ਤੈਨੂੰ ਫੋਨ ਮਿਲਾਏ, ਮੈਂ ਕਿਹਾ ਵੀ ਚਾਲੂ ਤਾਂ ਸੁੱਚ ਆਫ ਆਉਂਦਾ, ਬਾਅਦ ਚ ਕਰਕੇ ਦੇਖਦਾ। ਮੈਨੂੰ ਕਿਆ ਪਤਾ ਵੀ ਤੁਸੀਂ ਬੰਦ ਕਰੀ ਬੈਠੇ ਆ ਉਹ ਤੇਰਾ।
ਕੱਲ੍ਹ ਨੂੰ ਮੇਰੇ ਫੋਨ ਨੂੰ ਸਾਂਦ ਜਾਉਣੀ ਹੈ।
ਕਾਹਤੇ?
ਕੱਲ੍ਹ ਨੂੰ ਸਕੂਲ ਜਾਊਗਾ।
ਅੱਜ ਨਹੀਂ ਗਿਆ?
ਅੱਜ ਨਹੀਂ ਗਿਆ ਇਹ। ਕਹਿੰਦਾ ਅੱਜ ਤਾਂ ਸਕੂਲੇ ਸਾਫ਼ ਹੋਣੇ ਆ। ਕਹਿੰਦਾ ਅੱਜ ਝਾੜੂ ਪੋਚੇ ਲੱਗਣੇ ਸਕੂਲਾਂ ਦੇ, ਕਹਿੰਦਾ ਕੱਲ੍ਹ ਨੂੰ ਜਾਊਂਗਾ।
ਉਹ ਤਾਂ ਪ੍ਰਾਈਵੇਟ ਸਕੂਲਾਂ ਤਾਂ ਪਹਿਲਾਂ ਹੀ ਸਫਾਈ ਹੋਈ ਹੋਈ 3 ਦਿਨ ਦੀ। ਇਹ ਤਾਂ ਅਸੀਂ ਹੁੰਦਾ ਤੇ ਵੀ ਖੱਬਲ ਪੱਟਣਾ ਸਰਕਾਰੀ।
ਜਾ ਕੇ ਪਹਿਲਾਂ ਕੁਰਸੀਆਂ ਸਾਫ਼ ਕਰਨੀਆਂ ਜਿਹੜੀਆਂ 2 ਮਹੀਨੇ ਦੀ ਗਰਦ ਪਈ ਵੀ ਆ।
ਪੱਤੇ ਚੱਕਣੇ।
ਖੱਬਲ ਚੱਕਣੇ, ਖੱਬਲ ਖਾ ਹੋ ਗਿਆ। ਬਸ ਇੱਥੇ ਰੱਖ, ਥੋੜਾ ਥੱਲੇ ਕਰ ਲੈ, ਥੱਲੇ ਕਰ ਥੋੜਾ ਜਿਹਾ। ਬਸ ਇੱਥੇ ਰੱਖ।
ਉਹ ਤਾਂ ਅਸੀਂ ਘਰੇ ਕਰਦੇ ਤੇ ਜਾ ਕੇ ਪਹਿਲਾਂ ਕਿਆਰੀਆਂ ਸਾਫ਼ ਗੁੱਡਣੀਆਂ ਸਾਰੀਆਂ ਹੀ।
ਪਾਣੀ ਪਾਈ ਜਾਣਾ ਬੂਟਿਆਂ 'ਚ।
ਉਰੇ ਤੇ ਸ਼ੁਰੂ ਕਰ। ਉਹੀ ਤਾਂ ਚੱਕਰ ਹੁੰਦਾ ਤਾਂ। ਇਹਦੇ ਮਾਰਾ ਤਾਂ ਮਲਕੀਤ ਬਾਈ ਪੰਜਵੀਂ ਚੋਂ ਹਟ ਗਿਆ। ਕਹਿੰਦਾ ਸਕੂਲ ਵਾਲੇ ਕੰਮੇ ਕਰਾਈ ਜਾਂਦੇ ਆ।
ਮੇਰੇ ਤੇ ਨਹੀਂ ਸਫਾਈ ਹੋਣੀ ਆ।
ਕਹਿੰਦਾ ਮੇਰੇ ਤੇ ਨਹੀਂ ਸਫਾਈ ਹੋਣੀ ਹੈਗੀ। ਪੁੱਛ ਲੈ, ਪੰਜਵੀਂ ਚੋਂ ਹਟ ਗਿਆ। ਜੇ ਪੰਜ ਹੋਰ ਕਰ ਜਾਂਦਾ, ਕਿਹਾ ਵਧੀਆ ਨਹੀਂ ਤਾਂ ਰਹਿੰਦਾ ਬਾਈ।
ਅੱਗੇ ਹੁੰਦਾ ਤਾਂ ਕਰਦੇ, ਹੁਣ ਤਾਂ ਸਾਰੇ ਪਹਿਲਾਂ ਹੀ ਸਫਾਈ ਹੋ ਜਾਂਦੀ।
ਅਰੇ ਇੰਨਾ ਪਾ ਕੇ ਕਿ ਟੱਕ ਫੇਰ ਨਹੀਂ ਵੱਜਦਾ।
ਮਿੱਟੀ ਪਤਾ ਕਹੀ ਇੱਕ ਵੀ ਟਾਇਰ ਤੇ ਟਰੈਕਟਰ ਦਾ ਟਾਇਰ ਲਿਖਾ ਦੇ ਉਰੇ ਨੂੰ।
ਆਹ ਤੇ ਟਾਇਰ ਹੀ ਲਿਖਿਆ ਬਾਹਰ।
ਮੁੜ ਕੇ ਸੀਮਿੰਟ ਬਣ ਜਾਣਾ, ਇੰਨੀ ਮਿੱਟੀ ਆ।
ਟਰੈਕਟਰ ਵੀ ਦੇ ਲੈ ਕਿਹਾ ਜਾਏ ਜਿਹਦਾ ਟਾਇਰ ਲਿਖਿਆ।
ਇਹਦਾ ਲੱਗਦਾ 28 ਕੁਇੰਟਲ ਦਾ, ਜਿੱਥੇ ਲੱਗ ਗਿਆ ਬਣਾ ਦਿੰਦਾ ਹੈ।
ਹਾਥੀ ਆ, ਹਾਥੀ।
ਆ ਡੌਲ ਥੱਲੇ ਹੀ ਲਾਤੀ ਸੀ, ਇੱਕ ਵਾਰੀ ਉਹ ਘੁਮਾਇਆ ਉੱਪਰ ਆ ਡੌਲ ਤੇ।
ਨਾ ਡੌਲ ਵਧੀਆ ਬਣ ਗਈ ਹੁਣ ਤੇਰੀ, ਆਏਂ ਵੀ ਨੀਚੇ ਰਹੂਗੀ।
ਇਹਦੇ ਪਰ ਤੁਰੀ ਵੀ ਜਿਸ ਤਰ੍ਹਾਂ ਮਰਜ਼ੀ ਜਾਈਏ ਬਾਈ, ਜਾਂ ਮਿੱਟੀ ਰੱਖ ਹੋ ਗਈ।
ਤੁਰਨਾ ਤਾਂ ਚੱਲ ਕਿਆ ਏ, ਉਹਨੂੰ ਲੰਘ ਕੇ ਖਾਲ ਨੂੰ ਪਰਾਂ ਨੂੰ। ਨਹੀਂ, ਉਧਰ ਨੂੰ ਲੰਘ ਕੇ ਤੇਰਾ। ਉਹਨਾਂ ਨੇ ਵੀ ਧਾਨੇ ਲਾਉਣੇ, ਲਫਾਫਾ ਦੱਬਿਆ ਵਾ ਨਾ।
ਹਾਂ, ਹਾਂ। ਬੂਟੇ ਤੇ ਇਹਨਾਂ ਦੇ ਐਤਕੀ ਜੀਰੀ ਚੰਗੀ ਹੋਣੀ ਉਰੇ, ਰੱਬ ਸੁੱਖ ਰੱਖੇ।
ਅੱਗੇ ਤਾਂ ਪਪੂਲਰੇ ਮਾਰ
ਅੱਗੇ ਤੇਰੇ ਪਪੂਲਰੇ ਬਹੁਤ ਮਾਰ ਕਰਦੇ ਤੇ ਕਣਕ ਨੂੰ ਵੀ, ਧਾਨਾਂ ਨੂੰ ਵੀ।
ਕੁਝ ਨਹੀਂ ਤਾਂ ਨਾ ਬਾਜਰਾ ਹੁੰਦਾ ਤਾਂ।
ਆ ਪਰਸੋਂ ਚੌਥੇ ਬਹੁਤ ਖੜੇ ਤੇਰੇ ਬੂਟੇ, ਮੈਂ ਇਹਨੂੰ ਹੱਥ ਦਾ ਦਵਾਂ ਕਿਤੇ ਫੇਰ ਰੱਖ ਲੈਣੀ ਫੋਟ।
ਨਾ ਬਾਅਦ ਤੇ।
ਉਹ ਤੂੰ ਪੱਟੀ ਜਾ, ਮੈਂ ਵਿਛਾਈ ਜਾਣਾ।
ਲਿਆ, ਲਿਆ।
ਲੈ ਫੜ, ਖੋਲ ਦੇ ਇਹਨੂੰ ਚੱਲ।
ਇਹਨੂੰ ਬਰਾਬਰ ਹੀ ਰੱਖੀਂ ਐਨ। ਇੱਥੇ ਰੱਖੀਂ ਪੰਮੇ ਨੂੰ।
ਜਿੱਥੇ ਉਹ ਕਹੂੰਗੇ ਉੱਥੇ ਹੀ ਰੱਖ ਦੇਣਾ।
ਉੱਪਰ, ਉੱਪਰ ਮਿੱਟੀ ਰੱਖੋ ਜੀ ਬਸ।
ਪਹਿਲਾਂ ਮੈਂ ਤੋੜ ਲਵਾਂ ਇਹਨੂੰ।
ਅਜੇ ਤੋੜਨੀ ਆ?
ਹਾਂ, ਲੈ ਕੇ ਚੱਲਦੀ ਹੈ ਨਾ।
ਲੈ।
ਆ ਡੱਕਾ ਜਿਹੜਾ ਇੱਧਰ ਹੁੰਦਾ, ਮਾੜਾ ਜਿਹਾ ਕਰ ਦੇ ਕਰ ਇਹਨੂੰ। ਚੱਕ ਕੇ ਸੁੱਟ ਦੇਗਾ ਡੱਕੇ ਜਿਹੇ ਨੂੰ।
ਡੱਕਾ ਤਾਂ ਸੁੱਟ ਦਾਂਗੇ।
ਲਫਾਫਾ ਇਹਨਾਂ ਨਾ ਪਾ ਕੇ।
ਲੈ ਫੜ। ਲੈ ਜਾ ਬਾਈ। ਲਫਾਫੇ ਦੀ ਊਂ ਇੱਕ ਮੌਜ ਹੋ ਗਈ ਬਾਈ, ਗੰਡ ਗੰਡੋਲਿਆਂ ਤੇ ਫਾਇਦਾ ਹੋ ਗਿਆ। ਨਹੀਂ ਤਾਂ ਸਾਲੇ ਗੰਡ ਗੰਡੋਲੇ ਹੀ ਦੇਖੀ ਪਹਿਲਾਂ 2 ਮਹੀਨੇ ਲੀਕ ਇਹੀ ਕਰਾਈ ਜਾਂਦੇ ਆ। ਮਾੜੀਆਂ ਮਾੜੀਆਂ ਗਲੀਆਂ ਕੱਢ ਦਿੰਦੇ ਆ ਵਿੱਚ ਨੂੰ ਇਹ। ਉੱਥੇ ਨੂੰ ਪਾਣੀ ਰਿਸ ਕੇ ਖੱਡ ਪੈ ਜਾਂਦੀ ਆ।
ਮੈਂ 1400 ਨੂੰ ਕਹਿੰਦਾ ਦਵਾ ਦੇਵਾਂ।
ਕਿਆ?
ਜਿੰਦਰ।
ਉਹ ਤੈਨੂੰ ਕਿਹਾ ਤਾਂ ਹੈਗਾ ਵੀ 1500 ਨੂੰ ਜਾਣਾ।
ਜਾਣਾ ਆਵਾ, 1500 ਤੋਂ ਘੱਟ ਨਹੀਂ ਦੇਣਾ।
ਹਾਂ, 1500 ਰੁਪਈਏ।
1500 ਤਾਂ ਠੀਕ ਹੀ ਆ ਫਿਰ।
ਹੋਰ ਰੱਬ ਚਾਹੀਦਾ ਯਾਰ, ਹੁਣ ਐਂ ਤਾਂ ਰੱਜਣਾ ਤਾਂ ਹੈ ਓ ਨਹੀਂ। ਹੁਣ ਜੇ 1500 ਦੇਣ ਲੱਗ ਗਏ ਤਾਂ 1600 ਪਰ ਪਹੁੰਚ ਜਾਣਾ। ਉਧਰ ਤੂੰ ਤੇ 1400 ਨੂੰ ਵੀ ਤਿਆਰ ਤਾ, ਹੈ ਨਾ? ਹੁਣ 1400 ਪਰ ਪਹੁੰਚ ਗਿਆ, ਤੂੰ 1500 ਪਰ ਹੋ ਗਿਆ। ਹੁਣ ਤੈਂ 1500 ਪਰ ਪਹੁੰਚਣਾ, ਤੂੰ 1600 ਪਰ ਹੋ ਜਾਇਆ। ਸਭ ਗੱਲ ਤੁਹਾਡੇ ਬੂਟੇ ਵਿਕਣੇ ਹੈਗੇ, ਜਿਹੜੇ ਹਿਸਾਬ ਨਾਲ ਤੁਸੀਂ ਲੱਗੇ ਪਏ ਆ।
12 ਲੱਖ ਦਾ ਦਿੰਦੇ ਤੇ ਯਾਰ ਉਦਾਂ।
ਹੈਂ?
FD ਦਿਖੀ ਜਾਂਦੀ।
ਹਾਂ, FD ਦਿਖਦੀ ਇਹਨਾਂ ਨੂੰ ਹਲੇ। ਐਂ ਨਾ ਹੋਵੇ ਕਿਤੇ ਬੈਂਕ ਡਿਫਾਲਟਰ ਹੋ ਜਾਵੇ।
ਉਹੀ ਤਾਂ ਪੰਗਾ ਹੈ।
ਹਾਂ, ਕਿਤੇ ਉਧਰ ਬੈਂਕ ਦਿਵਾਲੀਆ ਹੋ ਜਾਵੇ, ਫਿਰ ਦੇਖੀ ਜਾਵੇ FD ਨੂੰ। ਪਰ ਇੰਨਾ ਹੈਗਾ ਵੀ ਹੁਣ 1 ਮਹੀਨਾ ਬੂਟੇ ਤੇਜ਼ ਰਹੂੰਗੇ ਐਨ 2 ਮਹੀਨੇ, ਜਿੰਨਾ ਚਿਰ ਕਣਕ ਦੀ ਬਿਜਾਈ ਨਹੀਂ ਆਉਂਦੀ ਹੈਗੀ। ਬਾ ਮੁੜਿਆ ਹੁਣ ਗਾਹਾਂ ਨਾ ਲੰਘ ਜੀ, ਆ ਜਾ।
ਨਾ ਨਾ, ਖੇਤ ਆਪਣਾ ਹੀ ਆ, ਲੋਕਾਂ ਦੇ ਨਹੀਂ ਜਾਣ ਲੱਗਿਆ ਮੈਂ।
ਪਤਾ ਕੋਈ ਨਹੀਂ ਹੈਗਾ।
ਹਾਂ, ਆਪਣਾ ਹੀ ਆ ਉੱਥੇ ਸਹੀ।
ਮੈਂ ਇੱਥੇ ਤੱਕ ਕੰਪਲੀਟ ਕਰ ਲਈਏ, ਕੱਢ ਆ ਜਾ। ਉਹੀ ਕਹਿੰਦਾ ਮੈਂ ਤੈਨੂੰ ਵੀ ਗਾਹਾਂ ਪਤਾ ਕੋਈ ਨਹੀਂ ਹੈਗਾ, ਜਿੰਨਾ ਚਿਰ ਕਣਕ ਨਹੀਂ ਵੱਢ ਹੁੰਦੀ।
ਸਾਰਾ ਤਾਂ ਲੱਗਣਾ ਨਹੀਂ ਪੰਮੇ ਇਹ, ਮੈਨੂੰ ਪਤਾ, ਜਿੰਨਾ ਕੁ ਲੱਗ ਗਿਆ ਉਨਾ ਕੁ ਲਾ ਦੇਣਾ ਬਸ।
ਉਨਾ ਚਿਰ ਰੇਟ ਤੇਜ਼ ਰਹਿਣਾ ਇਹਦਾ।
ਇੱਕ ਸਾਈਡ ਲਾ ਦੇਣਾ ਸਾਰਾ।
ਉਨਾ ਚਿਰ ਰੇਟ ਤੇਜ਼ ਰਹਿਣਾ ਜਿੰਨਾ ਚਿਰ ਕਣਕ ਨਹੀਂ ਬੀਜ ਹੁੰਦੀ। ਜਾਂ ਕਣਕ ਬੀਜ ਹੋ ਗਈ, ਫੇਰ ਰੇਟ ਦਾ ਫਰਕ।
ਇਹਨੇ ਗੱਲ ਬਣਾਤੀ ਬਾਈ ਖੇਤ ਦੀ।
ਐ ਬਣਾਤੀ ਟੌਰ ਉਹਨੇ। ਤੁਸੀਂ ਇਹਨੂੰ ਇੰਨਾ ਫੋਨ ਨਾ ਦਇਆ ਕਰੋ।
ਓਏ, ਇਹਨੂੰ ਰੱਖਦੇ ਨਹੀਂ, ਮੈਂ ਕਟਾਈ ਕਰਨੀ ਹੁਣ। ਆ ਜਾ ਉਰੇ।
ਉਹ ਤੇ ਆਉਣ ਤਾਂ ਕਰਾ ਦੋ ਬਾਪੂ ਦਾ ਫੋਨ।
ਗੁਰਿੰਦਰ।
ਉਰੇ ਲਿਆ ਫੋਨ।
ਜੇ ਘਰਾਂ ਕੋਈ ਮਿਲਾਉਂਦਾ ਹੋਊਗਾ।
ਓਏ ਗੁਰਿੰਦਰ।
ਸੁਣਨੀ ਹੋਣੀ ਉਹਨੇ।
ਸੁਣਦਾ ਦੇਖ ਲੈ। ਆ ਗਿਆ ਮੈਂ, ਖੜ ਜਾ ਫਿਰ, ਆ ਗਿਆ ਹੁਣੀ।
ਜੋ ਕੋ ਮਰਜ਼ੀ ਕਹੀ ਆ।
ਓਏ, ਉਰੇ ਆ।
ਜਹਾਜ਼ ਚੜਾਈ ਬੈਠਾ ਦੇਖ ਲੈ। ਮੈਂ ਕਿੱਦਾਂ ਮਿਲਾਉਂਦਾ, ਮੈਂ ਵੀ ਕਿਹਾ ਵੀ ਹੋਇਆ ਕਿਆ, ਵੀ ਮੈਂ ਕਿਹਾ ਚੱਲ ਕਿਤੇ।
ਫੋਨ ਫੜਾ ਦਾਦੂ ਦਾ, ਆ ਉੱਥੇ ਖੇਲ ਮਿੱਟੀ ਮਾ।
ਚਲੋ ਮਿੱਟੀ 'ਚ ਖੇਲਣ ਨੂੰ ਲਿਆਂਦਾ ਇਹ।
ਦੇ ਦੇ ਦਾਦੂ ਦਾ ਫੋਨ ਦੇ ਦੇ।
ਲੈ ਲਿਆ।
ਲੈ ਤੇ ਫੋਨ ਔਨ ਕਰ ਜਹਾਜ਼ ਆ ਉਹਦਾ।
ਉਰੇ ਆ।
ਉਹ ਉੱਤੇ ਜਹਾਜ਼ ਔਨ ਕਰ ਲੈ ਕੇ।
ਆ ਜਾ, ਆ ਜਾ।
ਜੇ ਕਿਸੇ ਠੇਕੇਦਾਰ ਦਾ ਆਉਣਾ ਹੋਇਆ ਫੇਰ।
ਉੱਚਾ ਕਾਹਨੂੰ ਰੱਖਦੇ ਯਾਰ ਇਹਨੂੰ?
ਇਹ ਨਹੀਂ ਕਰਿਆ ਦੇਖ। ਇੱਥੇ ਰੱਖ। ਚੱਲ ਓਏ, ਆ ਦੇ ਫੋਨ ਇੱਧਰ ਹੀ ਦਾ।
ਲਿਆ।
ਦਾਦੂ ਦਾ।
ਲਿਆ ਪੁੱਤ, ਫੋਨ ਨਹੀਂ ਖੇਲਣਾ, ਖੇਲਣੇ ਲਿਆਂਦਾ ਤੈਨੂੰ, ਦੇਖ ਖੇਲ ਲੈ ਜਾ। ਪੰਮੇ ਕਰੀ ਲੋਟ ਯਾਰ, ਕਿਆ ਕਰਿਆ ਮੈंने?
ਦੇਖੀ।
ਲੈ, ਅੱਗੇ ਮੈਂ ਡਿਲੀਟ ਕਰ ਦੇ ਇਹਦੀਆਂ।
ਦੇਖ ਲੈ, ਜਹਾਜ਼ ਚੜਾਈ ਬੈਠਾ।
ਇਹ ਲੈ ਪਿਆ ਅਗਲਾ ਮਲਾਓ। ਇਹ ਜਹਾਜ਼ ਚੜਾਉਣਾ ਤੈਨੂੰ ਕਿਹਨੇ ਸਿਖਾਤਾ? ਪਹਿਲਾਂ ਜਹਾਜ਼ ਚੜਾਉਣਾ ਦੱਸ, ਕਿਹਨੇ ਸਿਖਾਇਆ ਤੈਨੂੰ ਇਹ?
ਮੈਨੂੰ ਨਹੀਂ ਪਤਾ।
ਫੇਰ ਤੂੰ ਚੜਾਇਆ ਕਿਹਨੇ ਜਹਾਜ਼ ਇਹ?
ਮੈਂ ਨਹੀਂ ਚੜਾਇਆ।
ਹਾਂ, ਤੈਂ ਚੜਾਇਆ? ਹਾਂ, ਹੋਰ ਤਾਂ ਕੋਈ ਚੜਾ ਹੀ ਨਹੀਂ ਸਕਦਾ। ਦੱਸ ਕਿਹਨੇ ਚੜਾਇਆ ਜਹਾਜ਼? ਪਹਿਲਾਂ ਜਹਾਜ਼ ਦੱਸ।
ਮੈਂ ਨਹੀਂ ਚੜਾਇਆ।
ਹਾਂ, ਤੈਂ ਚੜਾਇਆ ਜਹਾਜ਼? ਆ ਇੰਨੀਆਂ ਗੇਮਾਂ ਲੈ।
ਗੇਮਾਂ ਦੇਖ ਲੈ, ਇਹ ਤਾਂ ਹੈਂਗ ਨਹੀਂ ਹੁੰਦਾ ਧੰਨ ਦਾ ਇਹ।
ਲੈ ਦੇ ਮੈਸੇਜ ਗਣਾਉਣ ਲੱਗ ਗਏ ਆ ਸਾਰੀਆਂ ਗੇਮਾਂ।
ਓਏ, ਇੱਕ ਮੈਂ ਇੱਕ ਹੋਰ ਵੀ ਗੇਮ ਆ ਜਿਹੜੀ ਖਤਰਨਾਕ ਆ।
ਲੈ। ਇੱਧਰ ਨਹੀਂ ਹੈਗੀਆਂ। 3, 2, 5, 10, 15, 20, 25, 30, 30, 30, 60 ਗੇਮਾਂ। ਇਹ ਡਾਊਨਲੋਡ ਕੌਣ ਕਰਦਾ?
ਆਪੇ ਕਰੀ ਜਾਂਦਾ।
ਤੂੰ ਹਾਂ ਹੈਲਥੀ ਬੰਦਾ ਬਣ ਗਿਆ।
ਖੇਲਦੇ ਤੇ ਕੋਈ ਗੇਮ ਆ ਗਈ।
ਹਾਂ।
ਜੇ ਚੱਕ ਲੈਣੀ ਬਸ।
ਦੇਖ, ਸਭ ਤੋਂ ਖਤਰਨਾਕ ਹੈ।
ਸਭ ਤੋਂ ਖਤਰਨਾਕ ਕਿਹੜੀ ਆ? ਫ੍ਰੀ ਫਾਇਰ ਹੈ। ਇਹ ਸਭ ਤੋਂ ਖਤਰਨਾਕ ਆ ਭਾਈ, ਜੇ ਬੰਦੂਕਾਂ ਚੱਲਦੀਆਂ ਕਹਿੰਦਾ।
ਤੇਰੇ ਕੋਲ ਹੁਣ ਥੱਪੜ ਘੁੰਮਣਾ, ਦਾਦੂ ਨੂੰ ਫੋਨ ਫੜਾ ਦੇ ਸਿੱਧਾ ਹੋ ਕੇ ਜਾ। ਕਿ ਦਾਦੂ ਫੋਨ ਲੈ ਲਓ, ਪਾਣੀ ਦਾ ਗਲਾਸ ਪੀ ਇੱਕ।
ਲੈ ਵੀ ਦੋਹਾਂ ਦੇ ਟੱਕਰੇ ਹੋ ਗਏ, ਦੇਖ ਲੈ ਪਿੱਛੇ।
ਚਲ ਚਲ ਲੈ।
ਕੰਮ ਨਿਬੇੜਤਾ ਬਈ ਮੁੰਡਿਆਂ ਨੇ।
3 ਕਿੱਲੇ ਲਾਮ ਲਾਤੀ।
ਲਾਤੀ 3 ਕਿੱਲਿਆਂ ਦੀ ਲਾਮ।
ਰੇਲ ਗੱਡੀ ਦੇ ਡੱਬੇ ਜਿੱਡੀ ਵੱਟ ਹੈ ਸਾਲੀ।
ਢੂਹੀ ਰਹਿ ਲਈ।
ਹਾਂ, ਮੈਂ ਰੇਲ ਗੱਡੀ ਦੇ ਡੱਬੇ ਜਿੱਡੀ ਵੱਟ ਹੈ।
ਢੂਹੀ ਰਹਿ ਲਈ, ਢੂਹੀ।
ਇੱਕ ਊਂ ਨਹੀਂ ਪੱਤਾ ਹਿਲਦਾ।
ਪੱਤਾ ਤਾਂ ਹਿਲਦਾ ਹੀ ਨਹੀਂ ਹੈਗਾ।
ਗਰਮੀ ਬਹੁਤ
ਲਾ ਲਾ, ਛੇਤੀ ਕਰ। ਲਾਤੀ। ਚੱਲੀਏ ਫਿਰ, ਹਨੇਰਾ ਹੋ ਗਿਆ। ਜੇ ਬੂਟਿਆਂ ਵਾਲੇ ਆ ਗਏ ਤਾਂ ਵੀ ਠੀਕ ਆ, ਨਹੀਂ ਆਏ ਤਾਂ ਵੀ ਠੀਕ ਆ।
ਲੱਗ ਗਏ ਬਾਈ ਘੁੰਮਣ?
ਹੈਂ?
ਮੈਂ ਕਿਹਾ ਲੱਗ ਗਏ ਘੁੰਮਣ ਹੁਣ।
ਘੁੰਮਣਾ ਹੀ ਆ।
ਹੁਣ ਨਿਕਲਣਾ ਇਹਨਾਂ ਨੇ ਬਾਹਰ।
ਆਹੀ 10 ਦਿਨ ਆ, ਇੱਥੇ ਬਾਅਦ ਤਾਂ ਫਿਰ ਜੇ ਮੀਂਹ ਪੈ ਗਿਆ ਫਿਰ ਤਾਂ ਉਹੀ ਪੱਟ ਹੋਣੇ ਆ ਜਿਹੜੇ
ਸੜਕ ਦੇ ਨਾਲ ਹੈ। ਅਸੀਂ ਸੜਕ ਵਾਲੇ ਹੀ ਆ ਬਾਈ, ਆਪਾਂ ਸੜਕ ਵਾਲੇ ਹੀ ਆ ਪੰਮੇ।
ਮੈਂ ਕਹਿੰਦਾ ਫਿਰ ਰੇਟ ਹੋਰ ਵਧੂਗਾ।
ਆਪਾਂ ਸੜਕ ਵਾਲੇ ਹੀ ਆ।
ਕਹਿੰਦਾ ਰੇਟ ਹੋਰ ਵਧੂਗਾ, ਰੇਟ ਵਧਾਉਂਦਾ ਵਧਾਉਂਦਾ ਕਿਤੇ ਘਟਾ ਈ ਨਾ ਲਈਂ। ਉਹ ਇਹ ਕੋਈ ਨਹੀਂ ਪਤਾ ਹੁੰਦਾ, ਨਾਲੇ ਤੇਰੇ ਕਾ ਦੋ ਵਾਰੀ ਹੋਲੀ ਪਏ ਨਾ। ਇੱਕ ਵਾਰ ਤਾਂ ਕਰਮਜੀਤ ਫਸਾਤਾ, ਪੁੱਛ ਉਹ
ਹੁਣ ਨਹੀਂ ਘਟਦਾ, ਹੁਣ ਨਹੀਂ ਘਟਦਾ। ਹੁਣ ਘਟਣ ਵਾਲੇ ਚਾਂਸ ਨਹੀਂ ਹੈਗੇ।
ਇੱਕ ਵਾਰ ਤਾਂ ਮੈਂ ਕਿਹਾ ਤਾਂ ਕਰਮਜੀਤ ਫਸਾਤਾ। ਆਦਾ ਹੁਣ।
ਸਾਲਾ ਹੁੰਦਾ ਮੌਕਾ ਹੀ ਆ, ਮੈਂ ਦੇਖ ਲਿਆ।
ਮੌਕਾ ਹੀ ਹੁੰਦਾ।
ਅਜੇ ਵੀ ਹਲ ਪਈ ਆ।
ਲੈ, ਕਹਿੰਦਾ ਹਲਾ ਵੀ ਪਈ ਆ। 3 ਕਿੱਲਿਆਂ ਦੀ ਲਾਮ ਆ ਗਿਆ ਤੂੰ। ਹੈਂ?
ਉੱਪਰ ਨੂੰ ਚੱਲ ਪੰਮੇ, ਤੂੰ ਵੀ ਉੱਪਰ ਨੂੰ ਚੱਲ। ਥੱਲੇ ਮੈਂ ਪਾਈ ਜਾ।
ਲਾਮ ਤਾਂ ਦੇਖ ਲੈ ਕਿੱਥੇ ਤੇ ਆਉਂਦੀ ਆ ਇਹ।
ਕਰਾਲੀ ਇੰਨੀ ਲਾਮ ਆ ਰੋਪੜ ਤੇ।
ਅੱਜ ਜੇਬ ਗਰਮ ਕਰ ਲਾ, ਕੁਛ ਵੀ ਹੋ ਜਾਵੇ।
ਹੈਂ?
ਅੱਜ ਜੇਬ ਗਰਮ ਕਰ ਦੇਣੀ।
ਸਾਡੀ ਕਾਹਦੀ ਗਰਮ ਹੋਣੀ, ਬੈਂਕ ਵਾਲੇ ਦੀ ਗਰਮ ਹੋਣੀ ਆ।
ਲੈ ਯਾਰ, ਮਾਣ ਤਾਂ ਹੈਗਾ ਹੀ ਆ।
ਹੈਂ?
ਮਾਣ ਨਹੀਂ ਹੋਊਗਾ?
ਮਾਣ ਤਾਂ ਹੁੰਦਾ ਹੀ ਆ ਭਲਾ। ਸਾਲੇ ਜਹਾਜ਼ ਚੜੇ ਉਤਰੂਗੇ।
ਹਾਂ।
ਹੈ ਕਿ ਨਹੀਂ?
ਮਾਣ ਤਾਂ ਹੈਗਾ ਹੀ ਆ ਵੀ ਸਾਡੀ ਚੀਜ਼ ਆ।
ਹਾਂ।
ਚਾਰ ਪੈਸੇ ਆਉਂਗੇ।
ਹਾਂ। ਉਹ ਤਾਂ ਹੁੰਦਾ ਹੀ ਆ ਬਾਈ।
ਹਾਂ।
ਉਹ ਫਿਰ ਗੱਡੀ ਲੀਹ ਜੀ ਭਰਾ ਜੀ ਕਰਦੀ ਆ।
ਗੱਡੀ ਲੀਹ ਭਰਾ ਜੂਗੀ ਕਹਿੰਦਾ।
ਆਹੋ।
ਅਜੇ ਇੱਕ ਟਾਇਰ ਪੈਂਚਰ ਹੋਇਆ ਵਾ ਗੱਡੀ ਦਾ।
ਉਹ ਫਿਰ ਐਰ ਸੈੱਟ ਹੋ ਜਾਣੀ ਪੂਰੀ ਪੰਮੇ।
ਫਿਰ ਚਾਰੇ ਟਾਇਰ ਨਵੇਂ ਪੈ ਜਾਣੇ।
ਹਾਂ।
ਹਲੇ ਗੱਡੀ ਦਾ ਇੱਕ ਟਾਇਰ ਪੈਂਚਰ ਆ।
ਪੰਮੇ, ਇੱਕ ਹੁਣ ਮਿੱਟੀ ਕੈੜੀ ਐ।
ਹਾਂ।
ਜੇ ਤਵੀ ਜਿੰਦਾ ਨਾ ਹੁੰਦਾ, ਪੱਟ ਲੈਂਦਾ।
ਲੈ, ਮਤਲਬ ਇਹ ਨਹੀਂ।
ਹੋਰ ਆ ਦੋ ਭਾਈਆਂ ਨੇ ਲਾਇਆ ਲਫਾਫਾ ਦਿਹਾੜੀ 'ਚ, ਉੱਥੇ ਤੇ ਆ 1.5 ਕਿੱਲੇ ਦਾ। ਦੋ ਭਾਈਆਂ ਨੇ ਸ਼ਾਮ ਥਾਈ।
ਇੰਨਾ ਕਿਆ ਕਰੀ ਗਏ ਉਹ?
ਪੱਟੇ ਨਹੀਂ ਦਾ ਹੁੰਦਾ, ਉਹ ਕੈੜਾ ਕਰੇ ਪਰ ਕੰਪਿਊਟਰ ਨੇ।
ਅੱਛਾ, ਵਾਹਿਆ ਹੈ ਨਹੀਂ।
ਵਾਹਿਆ ਹੈ ਨਹੀਂ। ਇਹ ਤਾਂ ਮੇਰੀ ਗੱਲ ਸੁਣ ਲਈ, ਤਵੀ ਵਾਲਾ ਜਿੰਦਾ ਨਾਲ ਨਹੀਂ ਫਾਲੇ।
ਫਾਲੀਆਂ ਜਿੰਦਾ ਲੋਟ ਆ, ਦੇਖ।
ਜਿੰਦਾ ਸਭ ਹਾਂ।
ਤੇ ਪੱਟ ਗਿਆ।
ਨਾਲੇ ਖਾਲੀ ਭਰ
ਛਾੜ ਤਾਂ ਕੱਢਣਾ ਹੀ ਨਹੀਂ ਪਿਆ ਹੁਣ।
ਹਾਂ ਜੀ, ਤੂੰ ਵਧੀਆ ਰਿਹਾ।
ਫਿਰ ਵੀ ਇੰਨਾ ਟਾਈਮ ਲੱਗ ਗਿਆ, ਜੇ ਖਾਲੀ ਕੱਢਣੀ ਪੈ ਜਾਂਦੀ, 3 ਦਿਨ ਮਾ ਲੱਗਣਾ ਦਾ।
ਕੱਦੇ ਆਏ ਵੇ ਆ ਤੁਸੀਂ।
ਹੋਰ।
ਘੰਟਾ ਤਾਂ ਸਾਨੂੰ ਹੋ ਗਿਆ ਇਹਨੂੰ।
ਹੋਰ।
ਚੱਲ ਆਏ ਆ ਵੀ ਅਜੇ ਵੀ ਘੰਟੇ 2 ਘੰਟੇ ਦਾ ਕੰਮ ਹੈਗਾ।
ਚੱਲ ਸਵੇਰੇ ਕਰੂੰਗੇ।
ਸਵੇਰੇ ਲੇਜ਼ਰ ਮਾਰ ਕੇ ਆਉਣਾ ਪਹਿਲਾਂ।
ਧਰਤੀ ਠੰਡੀ ਹੋਊਗੀ। ਚਾਰ ਨੂੰ ਲੇਜ਼ਰ ਮਾਰਨ ਜਾਣਾ ਜਾਂ ਤਾਂ।
ਉਹ ਲੇਜ਼ਰ ਖਬਰੇ ਰਾਤ ਨੂੰ ਕਿਆ ਭਾਣਾ ਵਰਤਣਾ।
ਹਾਂ।
ਤੁਸੀਂ ਆ ਤਾਂ ਲਾ ਲਿਆ ਇੰਨਾ ਬਥੇਰਾ।
ਮੁੜ ਕੇ ਇੱਕ ਪਾਸਾ ਲੱਗਿਆ।
ਹਾਂ, ਬਾਕੀ ਤਾਂ ਹੁਣ ਕੱਲ੍ਹ ਨੂੰ ਪਤਾ ਲੱਗਣਾ ਕਿਆ ਭਾਣਾ ਵਰਤਦਾ।
ਉਹਦਾ ਡੰਗਰ ਬੈ ਬੈ ਕਰਦੇ ਉਹਨੇ ਕੱਖਾਂ ਨੂੰ।
ਅਜੇ ਪਾ ਕੇ ਹੀ ਨਹੀਂ ਆਇਆ।
ਲੈ ਲੈ ਕੇ ਜਾ ਕੇ ਪਾਉਣੇ ਆ।
ਮੀਂਹ ਦੱਸਿਆ ਹੋਇਆ।
ਸੁਣ ਲੈ।
ਸ਼ਾਇਦ ਪੈ ਆਊਗਾ ਰਾਤ ਨੂੰ, ਅੱਜ ਹੈਗਾ ਤੜਕੇ ਨੂੰ।
ਗਰਮੀ ਬਾਈ ਜਿਹੜੇ ਹਿਸਾਬ ਨਾਲ ਪੈ ਵੀ ਸਕਦਾ।
ਕੋਈ ਪਤਾ ਨਹੀਂ।
ਬਹੁਤ ਗਰਮੀ ਆ। ਜੀਰੀ ਵੀ ਰੇਹ ਮੰਗਦੀ ਹੋਣੀ ਯਾਰ, ਜਿਹੜੀ ਲਾਈ ਹੋਈ ਆ ਹੁਣ।
ਲੈ, ਹਜੇ ਤਾਂ
ਖੜ ਜਾ ਹਾਲੇ 2 ਦਿਨ।
ਪਾਇਆ ਨਹੀਂ ਹੈਗਾ ਇੱਕ ਇੱਕ।
ਚਲੋ ਬਈ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਜੀ, ਨਿਬੜ ਗਿਆ ਕੰਮ।
ਠੀਕ ਆ ਜੀ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਮਨਜ਼ੂਰ ਕਰਿਓ।
ਹੁਣ ਤਾਂ ਸਾਹ ਸਾਹ ਨਹੀਂ ਕਰਦਾ ਅੱਜ।